ਇੱਕ ਕਹਾਵਤ ਹੈ ਕਿ ਸਿਆਸਤ ਦੇ ਵਿੱਚ ਕੋਈ ਵੀ ਕਿਸੇ ਦਾ ਪੱਕਾ ਦੁਸ਼ਮਣ ਨਹੀਂ ਤੇ ਕੋਈ ਵੀ ਕਿਸੇ ਦਾ ਪੱਕਾ ਮਿੱਤਰ ਨਹੀਂ। ਇੱਥੇ ਪਤਾ ਨਹੀਂ ਲੱਗਦਾ ਕਦੋਂ ਤੁਹਾਡਾ ਮਿੱਤਰ ਤੁਹਾਡਾ ਦੁਸ਼ਮਣ ਬਣ ਜੇ ਤੇ ਕਦੋਂ ਤੁਹਾਡਾ ਜਿਹੜਾ ਦੁਸ਼ਮਣ ਹੈ ਉਹ ਤੁਹਾਡੇ ਨਾਲ ਆ ਕੇ ਰਲ ਜੇ, ਤੁਹਾਡਾ ਮਿੱਤਰ ਬਣ ਕੇ ਤੁਰ ਪਵੇ। ਸਿਆਸਤ ਦੇ ਵਿੱਚ ਕੁਝ ਵੀ ਜਿਹੜਾ ਉਹ ਸਥਿਰ ਨਹੀਂ ਹੈ, ਸਿਆਸਤ ਦੇ ਵਿੱਚ ਸਭ ਕੁਝ ਬਦਲਦਾ ਰਹਿੰਦਾ ਹੈ, ਸਥਿਤੀਆਂ ਬਦਲਦੀਆਂ ਰਹਿੰਦੀਆਂ ਨੇ। ਅੱਜ ਉਸੇ ਤਰੀਕੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਤਰਥੱਲੀ ਮੱਚੀ ਹੈ, ਜਦੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ, ਬਾਦਲ ਪਰਿਵਾਰ ਦੇ ਖਾਸਮ ਖਾਸ, ਅਕਾਲੀ ਦਲ ਦੇ ਵਿੱਚ ਵੱਡੇ ਪਰਿਵਾਰ ਮੰਨੇ ਜਾਂਦੇ dimpy dhillon ਹੋਣੀ ਜਿਹੜੇ ਆ ਉਹ ਅਕਾਲੀ ਦਲ ਨੂੰ ਅਲਵਿਦਾ ਆਖੇ ਆ। ਆਖਰ ਹੁਣ ਉਹ ਕਿਹੜੀ ਪਾਰਟੀ ਜਾਣਗੇ? ਆਖਰ ਅਲਵਿਦਾ ਆਖ ਕਿਉਂ ਗਏ? ਕੀ ਮਨਪ੍ਰੀਤ ਬਾਦਲ ਜਿਹੜੇ ਆ ਉਹ ਜਿਹੜੇ ਛੱਡ ਕੇ ਗਏ ਸੀ ਉਹ ਦੁਬਾਰਾ ਵਾਪਸ ਅਕਾਲੀ ਦਲ ਦੇ ਵਿੱਚ ਆ ਰਹੇ ਨੇ? ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ ਕਿ ਵਾਕਈ ਅਕਾਲੀ ਦਲ ਦੇ ਵਿੱਚ ਮਨਪ੍ਰੀਤ ਬਾਦਲ ਆ ਰਹੇ ਨੇ, ਕਿਉਂ dimpy dhillon ਛੱਡ ਕੇ ਗਏ ਆ, ਮਨਪ੍ਰੀਤ ਬਾਦਲ ਜੇ ਆਉਂਦੇ ਆ ਤਾਂ ਕੀ ਹੋਊਗਾ, ਕੀ ਕੁਝ ਗੱਲਬਾਤ ਰਹੀ ਹੈ, ਕਿਉਂ ਛੱਡ ਕੇ ਜਾਣਾ ਪਿਆ dimpy dhillon ਨੂੰ, ਕੀ ਕੁਝ ਕਹਾਣੀ ਹੈ, ਇਹ ਕਹਾਣੀ ਜਿਹੜੀ ਅੰਦਰਲੀ ਪੂਰੀ ਤੁਹਾਨੂੰ ਜਿਹੜੀ ਦੱਸਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਉਧਰ ਸੁਖਬੀਰ ਸਿੰਘ ਬਾਦਲ ਹੋਰੀ ਵੀ ਜਿਹੜੇ ਆ ਕਸੂਤੇ ਘਿਰ ਗਿਆ ਕਿ ਭਾਈ ਖਾਸਮ ਖਾਸ ਜਦੋਂ ਤੁਹਾਨੂੰ ਛੱਡਣ ਲੱਗ ਜਾਣ, ਖਾਸਮ ਖਾਸਾਂ ਦਾ ਜਦੋਂ ਤੁਹਾਡੇ ਤੋਂ ਭਰੋਸਾ ਉੱਠ ਜਾਏ ਤਾਂ ਫਿਰ ਬਣੇਗਾ ਕੀ? ਹੁਣ ਸੁਖਬੀਰ ਸਿੰਘ ਬਾਦਲ ਵਾਸਤੇ ਕਿੰਨਾ ਕੁ ਔਖਾ ਰਹਿਣ ਵਾਲਾ ਆਉਣ ਵਾਲਾ ਦਿਨਾਂ ਦਾ ਜਿਹੜਾ ਸਫ਼ਰ ਹੈ, ਕਿਉਂਕਿ ਜਿਹੜੇ ਬਾਗੀ ਧੜਾ ਉਹ ਵੀ ਇਹਦੇ ਨਾਲ ਸੁੱਖੀ ਦੇ ਜਾਣ ਤੋਂ ਬਾਅਦ, dimpy dhillon ਦੇ ਜਾਣ ਤੋਂ ਬਾਅਦ ਕਾਫੀ ਹਾਵੀ ਜਿਹੜਾ ਉਹਨਾਂ ਤੇ ਹੋ ਗਿਆ। ਹੁਣ ਬਣੂਗਾ ਕੀ ਉਹਨਾਂ ਦਾ, ਉਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀ ਹੈ ਕਰਨੀ ਹੈ ਕਿ ਅੱਜ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਮੋਰਚਾ ਲੱਗਿਆ ਹੋਇਆ ਉਹ ਰਸਤਾ ਖੁਲਵਾਉਣ ਦੇ ਲਈ ਹਰਿਆਣਾ ਪੁਲਿਸ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਔਰ ਕੋਰਾ ਜਵਾਬ ਮਿਲਿਆ। ਕੀ ਕੁਝ ਇਸ ਮੀਟਿੰਗ ਦਾ ਸਿੱਟਾ ਰਿਹਾ, ਕੀ ਕੁਝ ਉੱਥੇ ਅੰਦਰ ਗੱਲਾਂ ਬਾਤਾਂ ਹੋਈਆਂ, ਕੀ ਕੁਝ ਕਿਸਾਨਾਂ ਨੇ ਜਵਾਬ ਦਿੱਤਾ, ਇਸ ਤੇ ਵੀ ਬਹੁਤ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। ਭੱਟੀ ਸਾਹਿਬ, ਸ਼ੁਰੂਆਤ ਜਿਹੜੀ ਹੈ ਨਾ ਮੈਂ ਇਸੇ ਖਬਰ ਤੋਂ ਹੀ ਕਰਨ ਜਾ ਰਿਹਾ ਕਿ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਰਾਰਾ ਝਟਕਾ ਲੱਗਿਆ, dimpy dhillon ਹੋਣੀ ਛੱਡ ਕੇ ਚਲੇ ਗਏ ਆ। ਹਾਲਾਂਕਿ ਚਰਚਾ ਸੀ ਕਿ ਉਹ Aam Aadmi Party ਦੇ ਵਿੱਚ ਜਾਣਗੇ, ਹਾਲਾਂਕਿ ਉਹ ਫਿਲਹਾਲ ਅਸਤੀਫਾ ਦੇ ਕੇ ਘਰੇ ਬੈਠੇ ਆ। ਉਹ ਕਹਿੰਦੇ ਕਿ ਮੈਂ ਆਪਣੇ ਇੱਕ ਇੱਕ ਵਰਕਰ ਦੇ ਨਾਲ ਜਿਹੜੀ ਉਹ ਸਲਾਹ ਕਰੂੰਗਾ, ਸਲਾਹ ਕਰਕੇ ਫੇਰ ਕਿਸੇ ਵਾਲੇ ਪਾਸੇ ਜਾਣ ਦੀ ਜਿਹੜੀ ਆ ਉਹ ਗੱਲ ਕਰੂੰਗਾ। ਹਾਲਾਂਕਿ ਜਦੋਂ ਆਪਾਂ ਦੇਖਿਆ ਕਿ ਜਦੋਂ ਕੋਈ ਲੀਡਰ ਪਾਰਟੀ ਛੱਡਣ ਦੀ ਗੱਲ ਕਰਦਾ ਜਾਂ ਤਾਂ ਉਸੇ ਦਿਨ ਜੁਆਇਨ ਕਰ ਲੈਂਦਾ ਜਾਂ ਫਿਰ ਅਗਲੇ ਨੇ ਪਹਿਲਾਂ ਸੋਚਿਆ ਹੀ ਹੁੰਦਾ ਕਿ ਕਿੱਧਰ ਜਿਹੜਾ ਉਹ ਜਾਣਾ ਹੈਗਾ। ਹੁਣ dimpy dhillon ਹੋਣੀ ਪਹਿਲਾਂ ਹੀ ਸੋਚੀ ਬੈਠੇ ਆ ਜਾਂ ਵਾਕਈ ਵਰਕਰਾਂ ਦੇ ਨਾਲ ਸਲਾਹ ਕਰਨਗੇ, ਉਹ ਤਾਂ ਜਿਹੜੀ ਬਾਅਦ ਦੀ ਗੱਲ ਆ, ਪਰ ਉਹ ਛੱਡ ਗਏ ਆ। ਖਾਸ ਗੱਲ ਉਹਨਾਂ ਨੇ ਇਹ ਕਹੀ ਆ ਕਿ ਭਾਈ ਮਨਪ੍ਰੀਤ ਬਾਦਲ ਸ਼ਾਇਦ ਜਿਹੜੇ ਆ ਉਹ ਅਕਾਲੀ ਦਲ ਦੇ ਵਿੱਚ ਆ ਰਹੇ ਆ, ਜਿਹਦੇ ਕਰਕੇ ਜਿਹੜਾ ਹੈਗਾ ਉਹਨਾਂ ਨੇ ਪਾਰਟੀ ਛੱਡੀ ਹੈ ਔਰ ਕਹਿੰਦੇ ਕਿ ਮਨਪ੍ਰੀਤ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੀਆਂ ਨੇੜਤਾਵਾਂ ਉਸੇ ਤਰੀਕੇ ਦੇ ਨਾਲ ਹੀ ਨੇ। ਠੀਕ ਹੈ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਹੋਣੀ ਕਰਨਾ ਚਾਹੁੰਦੇ ਆ ਹੁਣ ਕਰ ਲੈਣ। dimpy ਢਿੱਲੋਂ ਛੱਡ ਗਏ ਆ, dimpy ਢਿੱਲੋਂ ਛੱਡ ਗਏ, ਇਸ ਤੋਂ ਪਹਿਲਾਂ ਸੁੱਖੀ ਛੱਡ ਗਏ ਐਮ ਐਲ ਏ ਜਿਹੜੇ ਸੀਗੇ, ਔਰ ਹੁਣ ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਉਹ ਵੀ ਸੁਖਬੀਰ ਸਿੰਘ ਬਾਦਲ ਹੁਣਾਂ ਤੇ ਹਾਵੀ ਹੋ ਰਿਹਾ ਹੈ। ਔਰ dimpy ਢਿੱਲੋਂ ਕਹਿੰਦੇ ਕਿ ਟਿਕਟ ਮੈਂ ਮੰਗਦਾ ਸੀ, ਇਹ ਮਨਪ੍ਰੀਤ ਬਾਦਲ ਨੂੰ ਦੇਣ ਨੂੰ ਫਿਰਦੇ ਸੀ। ਅਕਾਲੀ ਦਲ ਕਹਿੰਦਾ ਜੀ ਨਹੀਂ, ਅਸੀਂ ਟਿਕਟ dimpy ਢਿੱਲੋਂ ਨੂੰ ਹੀ ਦੇਣ ਨੂੰ ਫਿਰਦੇ ਸੀ ਤੇ ਅਸੀਂ ਇਹਦੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਪਰ ਇਹ ਆਪ ਹੀ ਕਹਿੰਦੇ ਕਿ ਇਹ ਸਾਨੂੰ ਵਾਰ-ਵਾਰ ਕਹਿੰਦੇ ਹੁੰਦੇ ਸੀਗੇ ਕਿ ਭਾਈ ਮੈਨੂੰ ਮੰਤਰੀ ਤੱਕ ਬਣਾਉਣ ਦੀਆਂ ਆਫਰਾਂ ਆਈਆਂ ਹੋਈਆਂ ਸਰਕਾਰ ਦੇ ਵੱਲੋਂ, ਮੈਂ ਤਾਂ ਵੀ ਨਹੀਂ ਜਾ ਰਿਹਾ। ਇਹੋ ਜਿਹੀਆਂ ਗੱਲਾਂ ਕਰਦੇ ਸੀ, ਕਹਿੰਦੇ ਹੋ ਸਕਦਾ ਹੁਣ ਜਾਣਾ ਚਾਹੁੰਦੇ ਹੋਣ, ਤੇ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਨੇ। ਕਿ ਵਾਕਈ ਮਨਪ੍ਰੀਤ ਬਾਦਲ ਆਉਣਾ ਚਾਹੁੰਦੇ ਸੀ? ਕਿਵੇਂ ਦੇਖਦੇ ਹੋ ਜਿਹੜੇ ਇਹ dimpy ਢਿੱਲੋਂ ਗਏ ਨੇ?
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ ਕਿ ਹੁਣ ਤਾਂ ਬਹੁਤ ਸਾਰੀਆਂ ਰਿਊਮਰਸ ਨੇ, ਬਹੁਤ ਸਾਰੀਆਂ ਖਬਰਾਂ ਚਾਰੇ ਪਾਸਿਆਂ ਤੋਂ ਆ ਰਹੀਆਂ ਨੇ। ਸੁਖਬੀਰ ਬਾਦਲ ਦੇ ਲਈ ਬੜੀ, ਮੇਰਾ ਖਿਆਲ ਹੈ, ਸੈਟਬੈਕ ਹੈ ਬੜੀ ਵੱਡੀ ਇਹ। ਪਰ ਇਹ ਥੋੜ੍ਹੀ ਜਿਹੀ ਗੱਲ ਕਲੀਅਰ ਲੱਗ ਰਹੀ ਹੈ ਕਿ ਇੰਨਾ ਸੌਖਾ, ਜਿਹੜੇ ਇੰਨੇ ਕਲੋਜ਼ ਸੀਗੇ, ਦੋ ਵਾਰ ਉੱਥੋਂ ਉਹ ਕੈਂਡੀਡੇਟ ਵੀ ਉਹਨਾਂ ਦੇ ਬਣੇ, ਉਹ ਤੀਜੀ ਵਾਰ ਵੀ ਲਗਭਗ ਅਕਾਲੀ ਦਲ ਤਾਂ ਕਹਿ ਰਿਹਾ ਕਿ ਅਸੀਂ ਕੈਂਡੀਡੇਟ ਬਣਾਏ ਹੋਏ ਸੀ। ਮੁਖਤਾਰ ਬਰਾੜ ਦਾ ਬਿਆਨ ਆ ਰਿਹਾ ਸੀ ਕਿ ਕੋਈ ਐਸੀ ਗੱਲ ਨਹੀਂ ਹੈ। ਪਰ ਗੱਲ ਲੱਗ ਰਹੀ ਹੈ ਕਿ ਕਿਉਂਕਿ ਮਨਪ੍ਰੀਤ ਬਾਦਲ ਦਾ ਬੀਜੇਪੀ ਦੇ ਵਿੱਚ ਕੋਈ ਫੋਹ ਨਹੀਂ ਪੈ ਰਿਹਾ, ਔਰ ਬੀਜੇਪੀ ਦੇ ਵਿੱਚ ਬਹੁਤ ਸਾਰੇ ਵੱਡੇ ਬੰਦੇ ਜਾਣ ਦੇ ਨਾਲ ਵੀ ਉਹਨਾਂ ਦਾ ਜਿਹੜਾ ਆਧਾਰ ਹੈ ਉਹ ਉਹਨਾਂ ਦੇ ਨਾਲ ਨਹੀਂ ਜਾ ਸਕਿਆ ਉੱਧਰਲੇ ਪਾਸੇ। ਇਸ ਕਰਕੇ ਹੈ ਕਿ ਉਹ ਜੇ ਵਾਪਸ ਆਉਂਦੇ ਨੇ ਤਾਂ ਮਤਲਬ ਇਹਨਾਂ ਦੇ ਲਈ ਤਾਂ ਫਿਰ ਸਪੇਸ ਕੋਈ ਬਚਣਾ ਨਹੀਂ ਸੀ।
ਹੂੰ
ਇਸ ਗੱਲ ਨੂੰ Aam Aadmi Party ਨੇ ਡੈਫੀਨਿਟਲੀ, ਕਿਉਂਕਿ ਸਰਕਾਰੀ ਜਿਹੜੀ ਕੋਈ ਸ਼ਕਤੀਸ਼ਾਲੀ ਹੁੰਦੀ ਹੈ ਸਰਕਾਰੀ ਧਿਰ, ਵੀ ਹੈ, ਉਹਨਾਂ ਨੇ ਕੋਈ ਨਾ ਕੋਈ ਸਾਡੇ
ਹੂੰ ਥੋੜ੍ਹੀ ਜਿਹੀ ਆਵਾਜ਼ ਦੇ ਵਿੱਚ ਦਿੱਕਤ ਥੋੜ੍ਹੀ ਜਿਹੀ ਡਾਕਟਰ ਸਾਹਿਬ ਆ ਗਈ, ਮੈਨੂੰ ਲੱਗਦਾ ਕਿ ਤੁਹਾਡਾ ਕੋਈ ਫੋਨ ਵਗੈਰਾ ਤਾਂ।
ਓਕੇ
ਜੀ ਡਾਕਟਰ ਸਾਹਿਬ ਦੁਬਾਰਾ।
ਜੀ, ਉਹਦੇ ਵਿੱਚ ਮੈਂ ਇਹੀ ਗੱਲ ਕਰ ਰਿਹਾ ਸੀ ਕਿ ਮਤਲਬ ਮਨਪ੍ਰੀਤ ਬਾਦਲ ਜੇ ਆਉਂਦੇ ਨੇ ਵਾਪਸ ਅਕਾਲੀ ਦਲ ਦੇ ਵਿੱਚ ਤਾਂ ਗਿੱਦੜਬਾਹਾ ਉਹਨਾਂ ਦਾ ਏਰੀਆ ਹੈ, ਸੋ ਇਸ ਕਰਕੇ ਇਹ ਮੇਰਾ ਖਿਆਲ ਇਹ ਹੈ ਕਿ ਉਹਨਾਂ ਦੀ ਲੌਜੀਕਲ ਇਹੀ ਗੱਲ ਬਣਦੀ ਹੈ ਛੱਡ ਜਾਣ।
ਹੂੰ
ਦੂਜੀ ਚੀਜ਼ ਇਹ ਹੈ ਕਿ ਉਹ ਸਮੇਂ ਸੁਖਵਿੰਦਰ ਜੀ ਬੀਤ ਗਏ ਕਿ ਜਦੋਂ ਲੋਕ ਨਾ ਵਫਾਦਾਰ ਹੁੰਦੇ ਸੀ ਪਾਰਟੀਆਂ ਦੇ ਲਈ ਜਾਂ ਪਾਰਟੀਆਂ ਵਫਾਦਾਰ ਹੁੰਦੀਆਂ ਸੀ ਵਿਅਕਤੀਆਂ ਦੇ ਲਈ।
ਹੂੰ
ਹੁਣ ਤਾਂ ਇਹ ਬਿਲਕੁਲ ਇਹ ਆਈ ਪੀ ਐਲ ਤੋਂ ਬਾਅਦ ਨਾ ਇਹ ਅਸਲ 'ਚ ਸਪੋਰਟਸ ਲੀਗ ਦੀ ਤਰ੍ਹਾਂ ਹੋ ਗਿਆ ਕਿ ਪਲੇਅਰ ਨੇ ਤੇ ਕਲੱਬ ਨੇ।
ਹੂੰ
ਜਿਹੜੇ ਪਲੇਅਰ ਨੂੰ ਲੱਗਦਾ ਕਿ ਜਿਹੜਾ ਕਲੱਬ ਜ਼ਿਆਦਾ ਪੈਸੇ ਦਿੰਦਾ ਹੈ ਉਹ ਉੱਧਰਲੇ ਪਾਸੋਂ ਖੇਡ ਲਊਗਾ, ਕੋਈ ਐਸੀ ਗੱਲ ਨਹੀਂ ਹੈ। ਜਿੱਤ ਕੇ ਵੀ ਲੋਕ ਚਲੇ ਜਾਂਦੇ ਨੇ, ਹਾਰ ਕੇ ਵੀ ਚਲੇ ਜਾਂਦੇ ਨੇ। ਕੱਲ੍ਹ ਪਰਸੋਂ ਹੀ ਅਜੇ ਸੁੱਖੀ ਜੀ ਗਏ ਨੇ, ਉਹ ਕਹਿੰਦੇ ਜੀ ਦੇਖੋ ਕਿ ਮੈਂ ਤਾਂ ਕਿਉਂਕਿ ਆਪੋਜੀਸ਼ਨ ਦਾ ਐਮ ਐਲ ਏ ਹਾਂ, ਆਪੋਜੀਸ਼ਨ ਦੇ ਐਮ ਐਲ ਏ ਦਾ ਕੰਮ ਕੋਈ ਨਹੀਂ ਹੁੰਦਾ, ਮਾਨ ਸਾਹਿਬ ਬੜੇ ਪੋਜ਼ੀਟਿਵ ਨੇ ਮੇਰੇ ਨਾਲ, ਉਹਨਾਂ ਇਲਾਕੇ ਦੇ ਸਾਰੇ ਕੰਮ ਹੋ ਜਾਣਗੇ।
ਹੂੰ ਹੂੰ
ਉਹ ਜੇ ਮੇਰੇ ਪਰਸੋਂ ਗਏ ਸੀ, ਕੱਲ੍ਹ ਉਹਨਾਂ ਦਾ ਹੀ ਗੁਰਪ੍ਰੀਤ ਗੋਗੀ ਹੈ ਜਿਹੜਾ ਉਹ ਲੱਗੇ ਹੋਏ ਪੱਥਰ ਪੱਟ ਰਿਹਾ ਸੀ ਕਿ ਸਾਡੇ ਕੰਮ ਨਹੀਂ ਹੋ ਰਹੇ।
ਹੂੰ
ਸੋ ਇਹ ਨਾ ਐਸਾ ਦੌਰ ਇੱਕ ਚੱਲ ਰਿਹਾ ਹੈ ਸਿਆਸਤ ਦੇ ਵਿੱਚ ਕਿ ਜੇ ਕੁਝ ਕਹਿੰਦੇ ਨੇ ਸਿਆਸਤਦਾਨ, ਉਹਦਾ ਅਰਥ ਸਮਝਣ ਦੇ ਲਈ ਉਹਨਾਂ ਦੇ ਪਿੱਛੇ ਜਾਣਾ ਪੈਂਦਾ ਕਿ ਆਖਰਕਾਰ ਪਿੱਛੇ ਖੇਡ ਕੀ ਖੇਡੀ ਜਾ ਰਹੀ ਹੈ। ਸੋ ਇਹ 'ਚ ਦੋ ਤੱਥ ਉੱਭਰ ਕੇ ਸਾਹਮਣੇ ਆਉਂਦੇ ਨੇ। ਇੱਕ ਤਾਂ ਇਹ ਹੈ ਕਿ ਸਾਰਾ ਕੁਝ ਠੀਕ ਠਾਕ ਨਹੀਂ ਹੈ, ਖਾਸ ਕਰਕੇ ਸੁਖਬੀਰ ਬਾਦਲ ਦੇ ਕੈਂਪ ਦੇ ਵਿੱਚ। ਪਰਸੋਂ ਐਮ ਐਲ ਏ ਛੱਡ ਗਏ ਨੇ ਤੇ ਅੱਜ ਉਹ ਮਤਲਬ ਉਹਨਾਂ ਦੇ ਖਾਸਮ ਖਾਸ ਛੱਡ ਗਏ ਨੇ। ਔਰ ਜਿਹੜਾ ਉਹਨਾਂ ਦਾ ਇਹ ਗਰੁੱਪ ਸੀਗਾ, ਜਿਹੜੀ ਯੰਗਰ ਜਨਰੇਸ਼ਨ ਹੈ, ਕੋਈ ਡਿੰਪੀ, ਬੰਟੀ, ਰੋਜ਼ੀ, ਜਿਹੜੇ ਵੀ ਮਤਲਬ ਯੰਗਰ ਨਾਵਾਂ ਵਾਲੇ ਅਕਾਲੀ ਲੀਡਰ ਸੀਗੇ, ਯੂਥ ਕਹਿ ਸਕਦੇ ਹਾਂ ਆਪਾਂ, ਉਹ ਵੀ ਜੇ ਛੱਡ ਕੇ ਜਾਣ ਲੱਗ ਗਏ ਨੇ। ਜੇ ਹਲਕਾ ਇੰਚਾਰਜ ਸੀ ਉੱਥੇ ਦੇ, ਹਲਕਾ ਇੰਚਾਰਜਾਂ ਦੇ ਸਿਰ ਤੇ ਉਹਨਾਂ ਨੇ ਕਿਹਾ ਸੀ ਕਿ ਮੇਰੇ ਨਾਲ ਨੇ ਸਾਰੇ। ਸੋ ਮੇਰਾ ਖਿਆਲ ਇਹ ਹੈ ਕਿ ਉਹਨਾਂ ਦੀ ਪੋਜੀਸ਼ਨ ਦਿਨੋਂ ਦਿਨ ਵੀਕ ਹੁੰਦੀ ਜਾ ਰਹੀ ਹੈ। ਚਾਹੇ ਮਨਪ੍ਰੀਤ ਨੇ ਆਉਣਾ ਵੀ ਹੋਵੇ ਤਾਂ ਵੀ ਉਹ ਉਹਨਾਂ ਨੇ ਕਦੇ ਨਹੀਂ ਵਿਸ਼ ਕੀਤਾ ਹੋਣਾ ਕਿ ਉਹਨਾਂ ਦੇ ਆਪਣੇ ਉੱਥੋਂ ਛੱਡ ਕੇ ਜਾਣ ਲੱਗ ਜਾਣ ਇਸ ਤਰੀਕੇ ਦੇ। ਸੋ ਮੇਰਾ ਖਿਆਲ ਇਹ ਹੈ ਕਿ ਇਹਨਾਂ ਦਾ ਰੂਟ ਤਾਂ ਇਹੀ ਲੱਗ ਰਿਹਾ ਕਿ ਝਾੜੂ ਦਾ ਬੱਲਾ ਫੜਨਗੇ ਤੱਕੜੀ ਛੱਡ ਕੇ। ਪਰ ਇਹ ਹੈ ਵੀ ਅੱਜ ਕੱਲ੍ਹ ਕੋਈ ਖਾਸ ਨਹੀਂ ਹੈ। ਤੁਸੀਂ ਦੇਖਿਆ ਹੋਣਾ ਜਲੰਧਰ ਦੀ ਇਲੈਕਸ਼ਨ ਦੇ ਵਿੱਚ ਜਿਹੜੀ ਬੀਬੀ ਖੜੀ ਸੀ, ਉਹ ਸਵੇਰੇ ਜਾ ਰਹੀ ਸੀ, ਫਿਰ ਦੁਪਹਿਰੇ ਚਲੀ ਗਈ ਸੀ, ਸ਼ਾਮੀ ਵਾਪਸ ਆ ਗਈ ਸੀ। ਮਤਲਬ ਕੁਝ ਪੱਕ ਨਾਲ ਕਹਿਣਾ ਵੀ ਔਖਾ ਹੈ, ਪਰ ਕਿਉਂਕਿ ਸਰਕਾਰੀ ਧਿਰ ਹੈ, ਦੇਖੋ ਜ਼ਿਆਦਾਤਰ ਜਿਹੜੇ ਇਹ ਮਿਡਲ ਲੈਵਲ ਦੇ ਸਿਆਸਤਦਾਨ ਨੇ ਸਾਡੇ ਅਕਾਲੀ ਦਲ ਦੇ, ਲਗਭਗ ਸਾਰੇ ਬਿਜ਼ਨਸਮੈਨ ਨੇ, ਹਰ ਇੱਕ ਦਾ ਕੋਈ ਨਾ ਕੋਈ ਛੋਟਾ ਮੋਟਾ ਧੰਦਾ ਹੈ ਤੇ ਸਰਕਾਰ ਕੋਲ ਜਿਹੜਾ ਧੰਦੇਬਾਜ਼ ਹੈ ਉਹਨੂੰ ਫੜਨ ਦੇ ਬੜੇ ਤਰੀਕੇ ਹੁੰਦੇ। ਸੋ ਜੇ ਇਹਨਾਂ ਨੂੰ ਉਧਰ ਸਿਕਿਉਰਿਟੀ ਮਿਲਦੀ ਹੈ, ਮੇਰਾ ਖਿਆਲ ਇਹ ਹੈ ਕਿ ਚਲੇ ਗਏ, ਪਰ ਸੱਟ ਇਹ ਸੁਖਬੀਰ ਬਾਦਲ ਦੇ ਲਈ ਵੱਡੀ ਸੱਟ ਹੈ।
ਉਹ ਕਹਿੰਦੇ ਕਿ ਮਨਪ੍ਰੀਤ ਬਾਦਲ ਜਿਹੜੇ ਆ ਉਹ ਕਾਫੀ ਜ਼ਿਆਦਾ ਐਕਟਿਵ ਹੈ ਹਲਕੇ ਦੇ ਵਿੱਚ। ਮਨਪ੍ਰੀਤ ਬਾਦਲ ਕਹਿੰਦੇ ਲੋਕਾਂ ਦੇ ਘਰਾਂ ਦੇ ਵਿੱਚ ਜਾਈ ਜਾਂਦੇ ਆ, ਬੀਜੇਪੀ ਦੇ ਵਿੱਚ ਬੈਠੇ ਆ, ਪਰ ਬੀਜੇਪੀ 'ਚ ਸ਼ਾਮਲ ਕਿਸੇ ਨੂੰ ਕਰਦੇ ਨਹੀਂ। ਕਿਤੇ ਕਿਤੇ ਦੱਬੀ ਜ਼ਬਾਨ ਦੇ ਵਿੱਚ ਸੁਖਬੀਰ ਬਾਦਲ ਕਹਿ ਦਿੰਦੇ ਆ ਕਿ ਮਨਪ੍ਰੀਤ ਬਾਦਲ ਆ ਰਿਹਾ, ਉਹ ਇਲੈਕਸ਼ਨ ਲੜਨਾ ਚਾਹੁੰਦਾ। ਨਾ ਸੁਖਬੀਰ ਮੈਨੂੰ ਕਹਿੰਦੇ ਕੈਂਡੀਡੇਟ ਐਲਾਨਦੇ ਆ, ਨਾ ਸੁਖਬੀਰ ਆਪਣੇ ਆਪ ਨੂੰ ਕੈਂਡੀਡੇਟ ਐਲਾਨਦੇ ਆ, ਤੇ ਪਤਾ ਨਹੀਂ ਕੀ ਗੱਲ ਹੈ, ਮਨਪ੍ਰੀਤ ਆਉਣਾ ਹੀ ਚਾਹੁੰਦੇ ਹੋਣੇ ਆ। ਔਰ ਕਿਵੇਂ ਦੇਖਦੇ ਹੋ ਕਿ ਮਨਪ੍ਰੀਤ ਬਾਦਲ ਜੇ ਆਉਂਦੇ ਆ ਤਾਂ ਕਿਤੇ ਨਾ ਕਿਤੇ ਸਹਾਈ ਹੋਊਗਾ ਮਨਪ੍ਰੀਤ ਬਾਦਲ ਦਾ ਆਉਣਾ ਸੁਖਬੀਰ ਸਿੰਘ ਬਾਦਲ ਹੋਰਾਂ ਵਾਸਤੇ, ਜੇ ਆਉਂਦੇ ਆ ਤਾਂ?
ਦੇਖੋ, ਇੱਕ ਤਾਂ ਪਹਿਲੀ ਗੱਲ ਕਹਿੰਦੇ ਨੇ ਜੇ ਕੁਆਰੀ ਹੁੰਦੀ ਹੈ ਵੀ ਇਹਦਾ ਕੋਈ ਪਤਾ ਨਹੀਂ, ਜਦੋਂ ਆਉਣਗੇ ਉਦੋਂ ਹੀ ਪਤਾ ਲੱਗੂ। ਪਰ ਇਹ ਹੈ ਕਿ ਬਾਦਲ ਪਰਿਵਾਰ ਦਾ ਜਿਹੜਾ ਗਲਬਾ ਹੈ, ਜਿਹੜਾ ਈਵਨ ਮਨਪ੍ਰੀਤ ਦਾ ਉਸ ਟਾਈਮ ਜਾਣਾ ਵੀ ਸੀ ਜਦੋਂ ਉਹਨਾਂ ਨੇ ਪੀ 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 ਬਣਾਈ ਸੀਗੀ, ਤਾਂ ਉਦੋਂ ਵੀ ਅਲਟੀਮੇਟ ਅਕਾਲੀ ਦਲ ਨੂੰ ਫਾਇਦਾ ਹੋਇਆ ਸੀ ਉਹਦਾ। ਸੋ ਉਹ ਬੇਸ਼ੱਕ ਬੈਠੇ ਬੀਜੇਪੀ ਦੇ ਵਿੱਚ ਨੇ, ਪਰ ਉਹਦਾ ਆਧਾਰ ਉੱਥੇ ਹੀ ਹੈ, ਗਿੱਦੜਬਾਹਾ ਹੈ, ਸੇਮ ਹੈ। ਜਿੰਨੀ ਦੇਰ ਇਹਨਾਂ ਨੇ ਸਿਆਸਤ 'ਚ ਦੋਨਾਂ ਮਤਲਬ ਭਰਾਵਾਂ ਨੇ ਰਹਿਣਾ ਹੈ, ਇਹਨਾਂ ਨੂੰ ਉਸ ਇਲਾਕੇ 'ਚ ਹੀ ਭਿੜਨਾ ਪੈਣਾ ਇੱਕ ਦੂਜੇ ਦੇ ਨਾਲ। ਸੋ ਜੇ ਇਕੱਠੇ ਹੁੰਦੇ ਨੇ ਤਾਂ ਹੋਰ ਕਿਸਮ ਦੀਆਂ ਮੁਸ਼ਕਲਾਂ ਆਉਣਗੀਆਂ। ਮਤਲਬ ਬਾਦਲ ਪਰਿਵਾਰ ਦੇ ਵਿੱਚ ਮਜੀਠੀਆ ਪਰਿਵਾਰ ਦਾ ਪ੍ਰਭਾਵ ਘਟੂਗਾ ਜਾਂ ਕਿੰਨਾ ਵਧੂਗਾ, ਇਹ ਦੇਖਣ ਵਾਲੀਆਂ ਗੱਲਾਂ ਹੋਣਗੀਆਂ।
ਤੇ ਇੱਥੇ ਲੋਕਲ ਜਿਹੜੇ ਬਿਜ਼ਨਸ ਨੇ, ਜਿਨ੍ਹਾਂ ਦੇ ਵਿੱਚ ਮਾਨ ਸਾਹਿਬ ਜੋ ਜੋ ਟੈਕਸ ਦਾ ਜ਼ਿਕਰ ਕਰਦੇ ਸੀਗੇ, ਉਹ ਚੀਜ਼ਾਂ ਵੀ ਸਾਹਮਣੇ ਆਉਣਗੀਆਂ। ਮਤਲਬ ਮੈਨੂੰ ਇਹ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਪੰਜਾਬ ਦੀ ਸਿਆਸੀ ਕਹਿ ਲਓ ਸਿਸਟਮ ਹੈ ਜਾਂ ਸਿਆਸੀ ਫਿਜ਼ਾ ਹੈ, ਇਹਦੇ 'ਚ ਬਹੁਤ ਵੱਡੀਆਂ ਤਬਦੀਲੀਆਂ ਆਉਣ ਵਾਲੀਆਂ।
ਇੱਥੇ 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 ਡਾਕਟਰ ਸਾਹਿਬ ਥੋੜ੍ਹੀ ਜਿਹੀ ਗੱਲ ਜਿਹੜੀ ਆ ਰਹੀ ਹੈ, ਮੈਨੂੰ ਲੱਗਦਾ ਕਿ ਦੁਬਾਰਾ ਵਾਪਸੀ ਦੀ ਕਵਾਇਦ ਕੀਤੀ ਜਾ ਰਹੀ ਹੈ ਪਾਰਟੀ ਦੇ ਵੱਲੋਂ। ਇੱਥੇ ਕਿਹਾ ਗਿਆ ਕਿ ਦਲਜੀਤ ਸਿੰਘ ਚੀਮਾ ਹੋਣਾਂ ਨੇ ਬਿਆਨ ਦਿੱਤਾ, ਮੈਂ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ ਆਪਣੇ ਦਰਸ਼ਕਾਂ ਨੂੰ। ਉਹ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਲਜੀਤ ਚੀਮਾ ਨੇ ਸਪਸ਼ਟ ਕੀਤਾ ਹੈ ਕਿ ਪਾਰਟੀ ਗਿੱਦੜਬਾਹਾ ਤੋਂ ਕਿਸੇ ਹੋਰ ਪਾਰਟੀ ਦੇ ਆਗੂ ਨੂੰ ਉਮੀਦਵਾਰ ਵਜੋਂ ਉਤਾਰਨ ਦੇ ਇਰਾਦੇ ਨਾਲ ਅਕਾਲੀ ਦਲ ਵਿੱਚ ਲਿਆਉਣ ਦਾ ਕੋਈ ਇਰਾਦਾ ਨਹੀਂ ਹੈ। ਉਹ ਮਨਪ੍ਰੀਤ ਬਾਦਲ ਵਾਲੀ ਜਿਹੜੀ ਗੱਲ ਹੈ, ਨਾ ਹੀ ਪਾਰਟੀ ਨੇ ਇਸ ਤਰ੍ਹਾਂ ਦੇ ਕਦਮ ਬਾਰੇ ਕਿਸੇ ਨਾਲ ਚਰਚਾ ਕੀਤੀ ਹੈ। ਅਜਿਹੀਆਂ ਖਬਰਾਂ ਬਿਲਕੁਲ ਝੂਠੀਆਂ ਤੇ ਬੇਬੁਨਿਆਦ ਨੇ। ਪਾਰਟੀ ਆਉਣ ਵਾਲੀ ਜਿਮਨੀ ਚੋਣ ਲਈ ਡਿੰਪੀ ਢਿੱਲੋਂ ਤੇ ਪੂਰੀ ਤਰ੍ਹਾਂ ਨਿਰਭਰ ਹੈ, ਭਰੋਸੇਮੰਦ ਹੈ ਅਤੇ ਸਮਰਥਨ ਕਰਦੀ ਹੈ। ਪਾਰਟੀ ਨੇ ਉਹਨਾਂ ਨੂੰ ਅਪੀਲ ਕੀਤੀ ਕਿ ਉਹ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਤਾਕਤਾਂ ਵੱਲੋਂ ਕੀਤੇ ਜਾ ਰਹੇ ਪ੍ਰਚਾਰ ਤੋਂ ਗੁੰਮਰਾਹ ਰਹਿ ਗੁੰਮਰਾਹ ਨਾ ਹੋਣ। ਔਰ ਡਾਕਟਰ ਚੀਮਾ ਨੇ ਕਿਹਾ ਹੈ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਮੀਟਿੰਗਾਂ ਵਿੱਚ ਖੁੱਲ੍ਹ ਕੇ ਵਕਾਲਤ ਕੀਤੀ ਹੈ ਕਿ ਡਿੰਪੀ ਢਿੱਲੋਂ ਸਾਡੇ ਸਭ ਤੋਂ ਵਧੀਆ ਉਮੀਦਵਾਰ ਨੇ। ਉਹਨਾਂ ਇਸ ਬਾਰੇ ਪਾਰਟੀ ਦੇ ਨਵੇਂ ਬਣੇ ਪਾਰਲੀਮੈਂਟਰੀ ਬੋਰਡ ਨਾਲ ਵੀ ਵਿਸਤਾਰ ਨਾਲ ਚਰਚਾ ਕੀਤੀ ਹੈ। ਅਕਾਲੀ ਦਲ ਦੇ ਪ੍ਰਧਾਨ ਡਿੰਪੀ ਅਕਾਲੀ ਦਲ ਦੇ ਪ੍ਰਧਾਨ ਡਿੰਪੀ ਢਿੱਲੋਂ ਵੱਲੋਂ ਉਲੀਕੇ ਪ੍ਰੋਗਰਾਮਾਂ ਅਨੁਸਾਰ ਗਿੱਦੜਬਾਹਾ ਵਿੱਚ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਅਧਿਕਾਰਤ ਐਲਾਨ ਕਿਤੇ ਵੀ ਨਹੀਂ ਹੋ ਸਕਿਆ ਕਿਉਂਕਿ ਪਾਰਟੀ ਦਾ ਪਾਰਲੀਮੈਂਟਰੀ ਬੋਰਡ ਫੀਡਬੈਕ ਇਕੱਠਾ ਕਰਨ ਦੀ ਪ੍ਰਕਿਰਿਆ ਦੇ ਵਿੱਚ ਹੈ, ਇਸ ਲਈ ਉਸ ਨੂੰ ਇਸ ਤਰ੍ਹਾਂ ਨਹੀਂ ਲੈਣਾ ਚਾਹੀਦਾ ਸੀ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਉਹ ਕਿਸੇ ਵੀ ਝੂਠੀਆਂ ਅਫਵਾਹਾਂ ਤੋਂ ਗੁੰਮਰਾਹ ਨਾ ਹੋਣ। ਪਾਰਟੀ ਪ੍ਰਧਾਨ ਸਮੇਤ ਪੂਰੀਆਂ ਪੂਰੀ ਪਾਰਟੀ ਉਹਨਾਂ ਦੇ ਨਾਲ ਹੈ ਅਤੇ ਉਹਨਾਂ ਤੋਂ ਪਾਰਟੀ ਵਰਕਰਾਂ ਦੀ ਭਾਵਨਾਵਾਂ ਦਾ ਸਨਮਾਨ ਕਰਨ ਦੀ ਉਮੀਦ ਕਰਦੀ ਹੈ। ਤਾਂ ਆਪਣੇ ਕੋਲੇ ਵੀ ਜਿਹੜੇ ਸੂਤਰ ਸੀ ਕਈ ਦਿਨਾਂ ਦੇ ਇਹੀ ਦੱਸ ਰਹੇ ਸੀ ਕਿ ਡਿੰਪੀ ਢਿੱਲੋਂ ਹੀ ਉਮੀਦਵਾਰ ਜਿਹੜੇ ਪਾਰਟੀ ਦੇ ਹੋਣਗੇ, ਔਰ ਕਿਤੇ ਨਾ ਕਿਤੇ ਉਹਨਾਂ ਨੇ ਇਸ ਇਸ ਪ੍ਰੈਸ ਨੋਟ ਦੇ ਜ਼ਰੀਏ, ਇਸ ਬਿਆਨ ਦੇ ਜ਼ਰੀਏ ਭਰੋਸਾ ਜਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਕਿਸੇ ਵੀ ਤਰੀਕੇ ਨਾਲ ਗੁੰਮਰਾਹ ਨਾ ਹੋਵੋ, ਹਲੇ ਵੀ ਪਾਰਟੀ ਦੇ ਦਰਵਾਜ਼ੇ ਤੁਹਾਡੇ ਲਈ ਖੁੱਲ੍ਹੇ ਹੈ ਔਰ ਤੁਸੀਂ ਹੀ ਪਾਰਟੀ ਦੇ ਉਮੀਦਵਾਰ ਹੋਵੋਗੇ। ਹੁਣ ਲੱਗਦਾ ਕਿ ਡਿੰਪੀ ਢਿੱਲੋਂ ਦੀ ਵਾਪਸੀ ਹੋ ਸਕਦੀ ਹੈ ਜੇ ਕੋਈ ਹੋਰ ਰੀਜ਼ਨ ਨਹੀਂ ਹੈ, ਜੇ ਕੋਈ ਜਿਵੇਂ ਤੁਸੀਂ ਪਹਿਲਾਂ ਬਹੁਤ ਸਾਰੇ ਰੀਜ਼ਨ ਗਿਣਾਏ ਹੈ ਬਿਜ਼ਨਸ ਦੇ, ਧੰਦੇ ਦੇ, ਹੋਰ ਕੁਝ।
ਤੁਸੀਂ ਥੋੜ੍ਹਾ ਇਹਨੂੰ ਸੁਖਵਿੰਦਰ ਜੀ ਜੇ ਪੜ੍ਹੀਏ ਬਿਟਵੀਨ ਦਾ ਲਾਈਨਸ, ਮਤਲਬ ਜਿਹੜਾ ਵਡਾਲਾ ਸਾਹਿਬ ਦਾ, ਗੁਰਪ੍ਰਤਾਪ ਵਡਾਲਾ, ਦੂਜੇ ਵਿਰੋਧੀਆਂ ਦਾ ਵੀ ਬਿਆਨ ਆਇਆ, ਜੇ ਦੋਨਾਂ ਨੂੰ ਤੁਸੀਂ ਜੋੜ ਕੇ ਪੜ੍ਹੋਗੇ ਤਾਂ ਤੁਹਾਨੂੰ ਗੱਲ ਸਾਰੀ ਸਮਝ ਆ ਜਾਊਗੀ। ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਅਨਾਉਂਸ ਕਰ ਦਿੱਤਾ ਹੈ ਕਿ ਜੀ ਡਿੰਪੀ ਢਿੱਲੋਂ ਸਾਡਾ ਕੈਂਡੀਡੇਟ ਹੋਊਗਾ, ਫਿਰ ਇਹ ਹੈ ਕਿ ਜਿਹੜਾ ਪਾਰਲੀਮਾਨੀ ਬੋਰਡ ਹੈ ਜਿਹੜਾ ਮਤਲਬ ਫੀਡਬੈਕ ਵੀ ਲੈ ਰਿਹਾ, ਪਰ ਉਹਨਾਂ ਨੇ ਇਹ ਵੀ ਅਕਿਊਜ਼ ਕੀਤਾ ਉਹਦੇ ਵਿੱਚ ਕਿ ਫੀਡਬੈਕ ਲੈਣ ਦੇ ਬਹਾਨੇ ਅਸਲ ਦੇ ਵਿੱਚ ਉਹਦੇ ਖਿਲਾਫ ਵੀ ਉੱਥੇ ਗੱਲਾਂ ਕੀਤੀਆਂ ਜਾ ਰਹੀਆਂ ਸੀ। ਸੋ ਇੰਨਾ ਤਾਂ ਬਚਗਾਨਾ ਉਹ ਵੀ ਨਹੀਂ ਹੋਣਾ ਕਿ ਐਵੇਂ ਸੁਣ ਸੁਣਾ ਕੇ ਵਿਰੋਧੀਆਂ ਦੇ ਕਹੇ ਤੋਂ ਕੋਈ ਛੱਡ ਕੇ ਚਲੇ ਜਾਵੇ। ਇਹਦਾ ਮਤਲਬ ਕਿਤੇ ਨਾ ਕਿਤੇ ਦਾਲ 'ਚ ਕੁਛ ਕਾਲਾ ਤਾਂ ਹੈਗਾ। ਉਹ ਕਹਿ ਰਹੇ ਨੇ ਦਰਵਾਜ਼ੇ ਖੁੱਲ੍ਹੇ ਨੇ, ਐਲਾਨ ਕਰਤਾ ਹੈ, ਅਸੀਂ ਪ੍ਰਚਾਰ ਕਰ ਰਹੇ ਹਾਂ, ਪਰ ਪਾਰਲੀਮੈਂਟਰੀ ਬੋਰਡ ਹੈ ਜਿਹੜਾ ਫੀਡਬੈਕ ਵੀ ਲੈ ਰਿਹਾ ਇਲਾਕੇ ਤੋਂ। ਕਿਸ ਗੱਲ ਦੀ ਫੀਡਬੈਕ ਲੈ ਰਿਹਾ? ਵੀ ਕੈਂਡੀਡੇਟ ਕੌਣ ਹੋਵੇ।
ਸੋ ਮੇਰਾ ਖਿਆਲ ਇਹ ਹੈ ਕਿ ਇਹ dimpy dhillon ਨੂੰ ਕਲੈਰਿਟੀ ਹੋ ਗਈ ਕਿ ਮੇਰਾ ਕੈਂਡੀਡੇਚਰ ਠੀਕ ਨਹੀਂ ਹੈ ਇੱਥੇ, ਇਹਨਾਂ ਨੇ ਦੂਜੇ ਪਾਸੇ ਗੱਲ ਕਰ ਲਈ। ਬਾਕੀ ਡਿਪੈਂਡ ਕਰਦਾ ਹੈ ਕਿ ਮਨਪ੍ਰੀਤ ਬਾਦਲ ਦੀ ਮੂਵ ਕੀ ਹੈ, Aam Aadmi Party ਦੀ ਮੂਵ ਕੀ ਹੈ, ਉਹਦੀਆਂ ਆਪਣੀਆਂ ਮਜਬੂਰੀਆਂ ਕੀ ਨੇ ਕੈਂਡੀਡੇਟ ਦੀਆਂ। ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਹੀ ਹੈ, ਉਹ ਹੈਨਰੀ ਕਿਸਿੰਜਰ ਨੇ ਗੱਲ ਕਹੀ ਸੀ ਕਿ nothing is permanent in politics except the interest. ਜਿਹੜੇ ਇੰਟਰਸਟ ਨੇ ਉਹ ਪਰਮਾਨੈਂਟ ਹੁੰਦੇ ਨੇ ਸਿਆਸਤ ਦੇ ਵਿੱਚ, ਬਾਕੀ ਕੁਝ ਪਰਮਾਨੈਂਟ ਨਹੀਂ ਜਿਹੜੇ ਰਿਲੇਸ਼ਨਸ ਨੇ। ਮਤਲਬ ਉਹਦਾ ਜਿਹੜਾ ਕੈਂਡੀਡੇਟ ਉਹਦਾ ਇੰਟਰਸਟ ਕੀ ਹੈ, ਇਹਨਾਂ ਦਾ ਪਾਰਟੀ, ਕਿਉਂਕਿ ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਉਹ ਤਾਂ ਸੁਖਬੀਰ ਬਾਦਲ ਲਈ ਹੈ ਇਨ ਇਫੈਕਟ, ਉਹਦਾ ਇੰਟਰਸਟ ਕੀ ਹੈ। ਜੇ ਉਹ 'ਚ ਕਿਤੇ ਕਲੈਸ਼ ਆਉਂਦਾ ਫਿਰ ਮੇਰਾ ਖਿਆਲ ਇਹ ਹੈ ਕਿ ਉਹਦਾ ਵਾਪਸ ਆਉਣਾ ਮੁਸ਼ਕਲ ਲੱਗਦਾ ਇਸ ਤਰੀਕੇ ਦੇ ਨਾਲ। ਪਰ ਇਹ ਹੈ ਕਿ ਇਹ ਦੇਖੋ, ਮੈਨੂੰ ਬਹੁਤ ਦੇਰ ਦੀ ਇਹ ਗੱਲ ਵੈਸੇ ਲੱਗ ਰਹੀ ਹੈ ਕਿ ਜਿਹੜੀ ਇਹ ਧਿਰ ਹੈ, ਜਿਹੜੀ ਮਤਲਬ ਅਕਾਲੀ ਦਲ ਦੇ ਵਿੱਚ ਹੁਣ ਹੁਣ ਅੱਜ ਦੀ ਜਿਹੜੀ ਸਿਆਸਤ ਹੈ, ਇਕੱਲੀ ਅਕਾਲੀ ਦਲ ਦੀ ਨਹੀਂ, ਜਿਹੜੀ ਸੈਕੰਡ ਜਨਰੇਸ਼ਨ ਸਾਡੇ ਪੋਲੀਟੀਸ਼ੀਅਨ ਨੇ, ਇਹਨਾਂ ਨੇ ਤਿਕੜਮਬਾਜ਼ੀ ਨੂੰ ਪੋਲੀਟਿਕਸ ਸਮਝ ਲਿਆ। ਸੋ ਤਿਕੜਮਬਾਜ਼ੀ ਦੇ ਨਾਲ ਕੀ ਹੁੰਦਾ ਕਿ ਤੁਸੀਂ ਟਰਸਟ ਕਮਾ ਲੈਂਦੇ ਹੋ ਇੱਕ ਦੂਜੇ ਦਾ। ਜੇ ਭਰੋਸਾ ਹੋਵੇ ਤਾਂ ਫਿਰ ਇਸ ਤਰ੍ਹਾਂ ਲੋਕ ਨਹੀਂ ਛੱਡ ਕੇ ਜਾਂਦੇ। ਵਾਰ-ਵਾਰ ਜੇ ਪਬਲਿਕਲੀ ਬਿਆਨ ਦੇ ਕੇ ਭਰੋਸਾ ਦੇਣਾ ਪੈ ਰਿਹਾ ਹੈ ਤਾਂ ਇਹਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਦਾਲ 'ਚ ਬਹੁਤ ਜ਼ਿਆਦਾ ਕਾਲਾ ਹੈ ਕੁਛ ਨਾ ਕੁਛ।
ਹੁਣ ਜਾਨੀ ਇੱਕ ਤਰੀਕੇ ਨਾਲ ਬਾਲ ਜਿਹੜੀ ਹੈ ਉਹ ਡਿੰਪੀ ਦੇ ਪਾਲੇ 'ਚ ਚਲੀ ਗਈ ਹੈ, ਕਿਉਂਕਿ ਇੱਕ ਇਹਦਾ ਮੋੜ ਹੋ ਗਿਆ, ਕਿਉਂਕਿ ਡਿੰਪੀ ਨੇ ਇਹ ਗੱਲਾਂ ਦੱਸੀਆਂ ਜੋ ਉਹਨਾਂ ਨੇ ਰੀਜ਼ਨ ਟਿਕਟ ਵਾਲਾ ਹੀ ਜਿਹੜਾ ਉਹ ਦੱਸਿਆ ਹੈਗਾ, ਔਰ ਜੇ ਅਕਾਲੀ ਦਲ ਉਹ 'ਤੇ ਭਰੋਸਾ ਦਵਾ ਰਿਹਾ ਤਾਂ ਫਿਰ ਸ਼ਾਇਦ dimpy dhillon ਨੂੰ ਮੈਨੂੰ ਲੱਗਦਾ ਕਿ ਜਾਂ ਤਾਂ ਕੋਈ ਬਹਾਨਾ ਹੋਰ ਲੱਭਣਾ ਪਊਗਾ ਜੇ ਵਾਪਸੀ ਨਹੀਂ ਕਰਨੀ, ਤੇ ਜਾਂ ਫਿਰ ਵਾਪਸੀ ਜਿਹੜੀ ਆ ਉਹ ਕਰ ਲੈਣੀ ਚਾਹੀਦੀ ਹੈ। ਇੱਕ ਗੱਲ ਤਾਂ ਹੋਊਗੀ ਡਾਕਟਰ ਸਾਹਿਬ।
ਦੇਖੋ, ਜਿਸ ਤਰ੍ਹਾਂ ਜਲੰਧਰ ਦੇ ਵਿੱਚ ਹੋਇਆ ਸੀ, ਕੋਈ ਆਪਾਂ ਰੂਲ ਆਊਟ ਤਾਂ ਨਹੀਂ ਕਰ ਸਕਦੇ, ਪਰ ਮੈਨੂੰ ਚਾਂਸ ਘੱਟ।
ਕਿਉਂਕਿ ਹਲੇ ਉਹ ਕਿਤੇ ਗਏ ਤਾਂ ਹੈ ਨਹੀਂ, ਉਹਨਾਂ ਨੇ ਹਲੇ ਆਪਣੀ ਨਾਰਾਜ਼ਗੀ ਵਿਅਕਤ ਕੀਤੀ ਹੈ। ਹੋ ਸਕਦਾ ਉਹਨਾਂ ਦਾ ਤਰੀਕਾ ਹੀ ਇਹ ਹੋਵੇ ਕਿ ਭਾਈ ਆਪਾਂ ਇੱਕ ਤਰੀਕੇ ਨਾਲ ਝਟਕਾ ਦੇ ਦਈਏ ਫਿਰ ਆਪਣੇ ਆਪ, ਕਿਉਂਕਿ ਨਹੀਂ ਤਾਂ ਇਹ ਹੁੰਦਾ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਨਹੀਂ ਤਾਂ ਇਹ ਹੁੰਦਾ ਕਿ ਜਦੋਂ ਤੁਸੀਂ ਪਾਰਟੀ ਛੱਡਦੇ ਹੀ ਉਦੋਂ ਆ ਜਦੋਂ ਤੁਹਾਡੀ ਕਿਤੇ ਅੱਗੇ ਗਿੱਟਮਿਟ ਹੋ ਜਾਂਦੀ ਹੈ। ਹਾਲਾਂਕਿ ਚਲੋ ਜੇ ਗਿੱਟਮਿਟ ਹੋਈ ਵੀ ਆ, ਹੋ ਸਕਦਾ ਕਿ ਇੱਕ ਅੱਧਾ ਦਿਨ ਲੇਟ ਜੁਆਇਨ ਕਰਨ ਦਾ ਜਿਹੜਾ ਉਹ ਹੋਵੇ ਕੋਈ ਸਟ੍ਰੈਟਜੀ, ਪਰ ਕਿਤੇ ਨਾ ਕਿਤੇ ਜ਼ਿਆਦਾਤਰ ਤਾਂ ਇਹੀ ਹੁੰਦਾ ਕਿ ਉਸੇ ਦਿਨ ਹੀ ਜਿਹੜਾ ਉਹ ਜੁਆਇਨ ਕਰ ਲਿਆ ਜਾਂਦਾ। ਹੋ ਸਕਦਾ ਕਿ ਉਹਨਾਂ ਦੀ ਸਟ੍ਰੈਟਜੀ ਪਹਿਲਾਂ ਇਹ ਹੋਵੇ ਕਿ ਭਾਈ ਸਿਰਫ ਝਟਕਾ ਹੀ ਦੇਣਾ, ਤੇ ਝਟਕੇ ਦੇਣ ਦੇ ਨਾਲ ਜੇ ਕੰਮ ਲੋਟ ਆ ਗਿਆ ਤਾਂ ਠੀਕ ਆ, ਨਹੀਂ ਅੱਗੇ ਵਧਾਂਗੇ। ਤਾਂ ਫਿਰ ਕਿਤੇ ਨਾ ਕਿਤੇ ਸੈੱਟ ਪੈਂਦੀ ਸਟ੍ਰੈਟਜੀ। ਜੇ ਵਾਕਈ ਸਟ੍ਰੈਟਜੀ ਆਏ ਜੀ ਸੀ ਫਿਰ ਤਾਂ ਵਾਪਸੀ ਕਰ ਲੈਣਗੇ, ਅਦਰਵਾਈਜ਼ ਬਹਾਨੇ ਤਾਂ ਹੋਰ ਲੱਭਣੇ ਪੈਣਗੇ ਫਿਰ।
ਇਹ ਤਾਂ ਠੀਕ ਹੈ, ਪਰ ਝਟਕਾ ਦੇਣ ਦੇ ਲਈ ਵੀ ਸੁਖਵਿੰਦਰ ਜੀ, ਜੇ ਰਿਜ਼ਾਈਨ ਤੱਕ ਨੌਬਤ ਆ ਗਈ, ਝਟਕਾ ਤਾਂ ਦੇਖੋ ਬੰਦਾ ਵੈਸੇ ਚੁੱਪ ਕਰਕੇ ਵੀ ਦੇ ਸਕਦਾ ਹੁੰਦਾ, ਕਹਿ ਕੇ ਵੀ ਦੇ ਸਕਦਾ ਹੁੰਦਾ, ਮਤਲਬ ਜੇ ਰਿਜ਼ਾਈਨ ਡਿਕਲੇਅਰ ਕਰਤਾ ਹੈ ਤਾਂ ਇਹ ਆਪਣੇ ਆਪ 'ਚ ਖਾਸੀ ਵੱਡੀ ਗੱਲ ਹੈ। ਇਹ ਠੀਕ ਹੈ ਕਿ ਹੋਰ ਪਾਰਟੀ ਕੋਈ ਜੁਆਇਨ ਤਾਂ ਨਹੀਂ ਕਰੀ, ਪਰ ਇਹ ਸਾਰੇ ਸਿਆਸਤਦਾਨ ਇੰਨੇ ਨਿਆਣੇ ਨਹੀਂ ਹੁੰਦੇ ਕਿ ਉਹ ਤਿੰਨ ਚਾਰ ਕਦਮ ਤਾਂ ਬੰਦਾ ਸੋਚ ਕੇ ਹੀ ਚੱਲਦਾ ਕਿ ਜੇ ਇਸ ਤਰ੍ਹਾਂ ਹੋਇਆ ਤਾਂ ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਹੋਇਆ ਤਾਂ ਇਸ ਤਰ੍ਹਾਂ ਕਰਾਂਗੇ। ਕਿਤੇ ਨਾ ਕਿਤੇ ਮੇਰਾ ਖਿਆਲ ਹੈ ਵੱਡੀ ਗਲਤੀ ਜਿਹੜਾ ਸੁਖਬੀਰ ਕੈਂਪ ਹੈ ਉਹ ਕਰ ਚੁੱਕਿਆ। ਹਾਂ, ਇਹ ਹੁਣ ਵੱਖਰੀ ਗੱਲ ਹੈ ਕਿ ਕਿੰਨਾ ਕੁ ਉਹਨੂੰ ਮਨਾਉਂਦੇ ਨੇ ਜਾਂ ਕੀ ਆਫਰ ਦਿੰਦੇ ਨੇ ਜਾਂ ਕਿਸ ਤਰ੍ਹਾਂ ਦੀ ਪ੍ਰੋਟੈਕਸ਼ਨ ਮਿਲਦੀ ਹੈ, ਪਰ ਮਿਸਟਰਸਟ ਇੱਕ ਦੂਜੇ ਨਾਲ ਹੋ ਗਿਆ।
ਜਦੋਂ ਜਨਤਾ ਦੇ ਵਿੱਚ ਖੁੱਲ੍ਹ ਕੇ ਇੱਕ ਗੱਲ ਆ ਗਈ ਹੈ ਕਿ ਅੰਦਰੋਂ ਅੰਦਰ ਹੀ ਗੜਬੜ ਤਾਂ ਹੋ ਚੁੱਕੀ ਹੈ, ਉਹਨੂੰ ਹੁਣ ਕਿੰਨਾ ਕੁ ਮਤਲਬ ਤਿੜੇ ਹੋਏ ਸ਼ੀਸ਼ੇ ਨੂੰ ਕਿੰਨਾ ਕੁ ਉਹ ਦੁਬਾਰਾ ਜੋੜ ਸਕਦੇ ਨੇ, ਕਿਸ ਤਰ੍ਹਾਂ ਕਰਦੇ ਨੇ, ਕੀ ਆਫਰ ਦਿੰਦੇ ਨੇ। ਪਰ ਇਹ ਜ਼ਰੂਰ ਹੈ ਕਿ ਡਿਫੈਂਸ ਤੇ ਹੋ ਗਿਆ ਸਾਰਾ ਕੈਂਪ। ਜੇ ਚੀਮਾ ਸਾਹਿਬ ਨੂੰ ਇਹ ਬਿਆਨ ਦੇਣਾ ਪੈ ਰਿਹਾ ਹੈ, ਵਾਰ-ਵਾਰ ਇਹ ਸਾਰਿਆਂ ਨੂੰ ਇਹ ਕਹਿਣਾ ਪੈ ਰਿਹਾ ਹੈ ਕਿ ਨਹੀਂ ਭਾਈ ਸਾਡਾ ਤਾਂ ਇਹੀ ਕੈਂਡੀਡੇਟ ਹੈ, ਇਹਦਾ ਮਤਲਬ ਡਿਫੈਂਸਿਵ ਤਾਂ ਉਹ ਹੋ ਗਏ ਨੇ ਬਹੁਤ ਜ਼ਿਆਦਾ। ਤੇ ਕੋਸ਼ਿਸ਼ ਕਰਨਗੇ ਵਾਪਸ ਲਿਆਉਣ ਦੀ, ਔਰ ਕੋਈ ਮਤਲਬ ਜੋ ਵਾਪਸ ਅਜੇ ਕੋਈ ਡੁੱਲਿਆਂ ਬੇਰਾਂ ਦਾ ਕੁਛ ਵਿਗੜਿਆ ਨਹੀਂ, ਜੇ ਉਹਨੇ ਹੋਰ ਪਾਰਟੀ ਨਹੀਂ ਜੁਆਇਨ ਕਰੀ ਹੋ ਸਕਦਾ ਵਾਪਸ ਵੀ ਆ ਜਾਣ। ਦੂਜੀ ਚੀਜ਼ ਇਹ ਵੀ ਹੈ ਕਿ ਜਿੱਤ ਦੇ ਵੀ ਚਾਂਸ ਦਿਖਦੇ ਹੁੰਦੇ ਨੇ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਇਹ ਵੀ ਬੰਦੇ ਨੂੰ ਨਜ਼ਰ ਆਉਂਦਾ ਹੁੰਦਾ ਕਿ ਜੇ ਮੈਂ ਖੜਾ ਹੋਣਾ ਹੈ ਤਾਂ ਵਿਨਿੰਗ ਧਿਰ ਕਿਹੜੀ ਹੈ, ਕਿਹੜੀ ਚੀਜ਼ ਲੋਕਾਂ ਕੋਲ ਲੈ ਕੇ ਜਾਣੀ ਹੈ, ਕੀ ਉਹਨਾਂ ਨੂੰ ਲਾਰਾ ਲਾਉਣਾ ਹੈ, ਕੀ ਉਹਨਾਂ ਨਾਲ ਵਾਅਦਾ ਕਰਨਾ ਹੈ, ਇਹ ਡਿਪੈਂਡ ਕਰਦਾ ਹੈ ਔਰ ਕਿੰਨੀ ਕੁ ਡਿਲੀਵਰ ਕਰ ਸਕਦਾ ਹੈ। ਆਪੋਜੀਸ਼ਨ ਦਾ ਐਮ ਐਲ ਏ ਜਿੱਤ ਵੀ ਜਾਊਗਾ ਤਾਂ ਵੀ ਕੰਮ ਤਾਂ ਕੋਈ ਹੋਣਾ ਹੀ ਨਹੀਂ ਖਾਸ, ਲੋਕਾਂ ਨੂੰ ਵੀ ਇਹ ਗੱਲ ਦਾ ਪਤਾ ਹੁੰਦਾ ਇਸ ਗੱਲ ਦਾ। ਲੋਕਲ ਜਿਹੜੀ ਸਰਕਾਰੀ ਮਸ਼ੀਨਰੀ ਹੈ ਉਹਦਾ ਵੀ ਮਿਸਯੂਜ਼ ਆਪਾਂ ਨੂੰ ਪਤਾ ਵੀ ਹੰਡਰਡ ਪਰਸੈਂਟ ਹੋਣਾ ਹੁੰਦਾ। ਸੋ ਜੇ ਤੁਹਾਨੂੰ ਲੱਗਦਾ ਉਹ ਵੀ ਖੜੇ ਹੋ ਕੇ ਹਾਰਨਾ ਹੀ ਹੈ, ਇਹ ਵੀ ਇੱਕ ਫੈਕਟਰ ਬਣ ਜਾਂਦਾ ਫਿਰ ਉਸ ਚੀਜ਼ ਦੇ ਵਿੱਚ। ਪਰ ਦੇਖੋ ਇਹ ਸਾਰੀਆਂ ਗਿਣਤੀਆਂ ਮਿਣਤੀਆਂ ਆਪਣੇ ਨਾਲੋਂ ਤਾਂ ਜ਼ਿਆਦਾ ਹੀ ਕਰਨਗੇ ਜਿਹੜੇ ਵੀ ਵਿੱਚ ਬੈਠੇ ਨੇ ਬੰਦੇ, ਆਪਾਂ ਤਾਂ ਬਾਹਰਲੇ ਕਮੈਂਟੇਟਰ ਹਾਂ। ਪਰ ਇਹ ਮੇਰਾ ਖਿਆਲ ਹੈ ਵੀ ਸੈਟਬੈਕ sukhbir ਬਾਦਲ ਦੇ ਧੜੇ ਦੇ ਲਈ ਸੈਟਬੈਕ ਹੈ।
ਚਲੋ ਉਧਰ ਡਾਕਟਰ ਸਾਹਿਬ, ਸ਼ੰਭੂ ਬਾਰਡਰ ਖੁਲਵਾਉਣ ਦੇ ਲਈ ਅੱਜ ਜਿਹੜੀ ਮੀਟਿੰਗ ਹੋਈ ਹੈ, ਇੱਕ ਵੱਡੀ ਮੀਟਿੰਗ ਕਿਸਾਨਾਂ ਦੇ ਨਾਲ ਹਰਿਆਣੇ ਦੇ ਪੁਲਿਸ ਅਧਿਕਾਰੀਆਂ ਦੀ, ਪੰਜਾਬ ਦੇ ਪੁਲਿਸ ਅਧਿਕਾਰੀਆਂ ਦੀ ਜਿਹੜੀ ਆ ਉਹ ਹੋਈ ਹੈ, ਔਰ ਉਸ ਮੀਟਿੰਗ ਦੇ ਵਿੱਚ ਕੋਈ ਨਤੀਜਾ ਤਾਂ ਜਿਹੜਾ ਨਹੀਂ ਨਿਕਲਿਆ, ਪਰ ਕਿਸਾਨ ਕਹਿੰਦੇ ਕਿ ਭਾਈ ਅਸੀਂ ਤਾਂ ਰਾਹ ਰੋਕਿਆ ਹੀ ਨਹੀਂ, ਰਾਹ ਤਾਂ ਰੋਕਿਆ ਤੁਹਾਡੀਆਂ ਸਰਕਾਰਾਂ ਨੇ ਤੇ ਤੁਸੀਂ ਆਪਸ 'ਚ ਗੱਲਾਂ ਗੁੱਲਾਂ ਕਰਕੇ ਖੋਲ੍ਹ ਲਓ, ਅਸੀਂ ਅਸੀਂ ਤਾਂ ਉੱਥੇ ਕੁਝ ਰੋਕਿਆ ਨਹੀਂ। ਗੱਲ ਤਾਂ ਠੀਕ ਹੈ, ਕਿਸਾਨਾਂ ਨੇ ਤਾਂ ਰੋਕਿਆ ਨਹੀਂ, ਉਧਰ ਰੋਕਿਆ ਤਾਂ ਹਰਿਆਣੇ ਦੀ ਪੁਲਿਸ ਨੇ, ਹਰਿਆਣੇ ਦੀ ਸਰਕਾਰ ਨੇ ਹੈ।
ਇਹ ਵੈਸੇ ਬੜੀ ਦਿਲਚਸਪ ਗੱਲ ਹੈ, ਤੇਰਾਂ ਫਰਵਰੀ ਤੋਂ ਹੀ ਇਹ ਗੱਲ ਚੱਲ ਰਹੀ ਹੈ। ਮਤਲਬ ਕਿਸਾਨ ਪਿੱਟ ਪਿੱਟ ਕੇ ਮਰ ਗਏ ਨੇ ਕਿ ਅਸੀਂ ਤਾਂ ਰਸਤਾ ਰੋਕਿਆ ਹੀ ਨਹੀਂ ਭਾਈ ਕਦੇ ਵੀ, ਕੰਧ ਉਹਨਾਂ ਨੇ ਨਹੀਂ ਕਰੀ, ਬੋਰੀਆਂ ਉਹਨਾਂ ਨੇ ਨਹੀਂ ਲਾਈਆਂ, ਕਿੱਲ ਉਹਨਾਂ ਨੇ ਨਹੀਂ ਗੱਡੇ, ਸਰੀਏ ਉਹਨਾਂ ਨੇ ਨਹੀਂ ਲਾਏ, ਉਹ ਲਾਏ ਨੇ ਸਰਕਾਰ ਨੇ। ਪਰ ਹੈਰਾਨੀ ਹੁੰਦੀ ਹੈ ਸੁਖਵਿੰਦਰ ਜੀ ਮੈਨੂੰ, ਮਤਲਬ ਵਿਦ ਆਲ ਡਿਊ ਰਿਗਾਰਡਸ, ਮਾਣਯੋਗ ਹਾਈ ਕੋਰਟ ਨੇ ਵੀ ਜਦੋਂ ਕੇਸ ਗਿਆ ਤਾਂ ਪਹਿਲਾਂ ਕਿਸਾਨਾਂ ਦੇ ਹੱਕ 'ਚ ਕਿਹਾ, ਸਰਕਾਰ ਨੂੰ ਕਿਹਾ ਕਿ ਤੁਸੀਂ ਰਸਤਾ ਕਿਵੇਂ ਰੋਕ ਸਕਦੇ ਹੋ। ਦੂਜੇ ਦਿਨ ਹੀ ਫਿਰ ਇਹ ਬਦਲ ਗਿਆ ਹਾਈ ਕੋਰਟ ਦੇ ਵਿੱਚ ਕਿ ਜੀ ਟਰਾਲੀਆਂ ਤਾਂ ਚੜ੍ਹ ਹੀ ਨਹੀਂ ਸਕਦੀਆਂ ਹਾਈਵੇ ਦੇ ਉੱਪਰ। ਇਸੇ ਤਰ੍ਹਾਂ ਦਾ ਕੁਝ ਸੁਪਰੀਮ ਕੋਰਟ 'ਚ ਹੋਇਆ, ਉਹਨਾਂ ਨੇ ਸਰਕਾਰ ਨੂੰ ਕਿਹਾ ਕਿ ਤੁਸੀਂ ਰਸਤਾ ਰੋਕਿਆ ਹੋਇਆ ਹਾਈਵੇ, ਕਿੱਦਾਂ ਰੋਕ ਸਕਦੇ ਹੋ ਤੁਸੀਂ? ਦੂਜੇ ਦਿਨ ਆ ਗਿਆ ਕਿ ਜੀ ਇਹ ਰਸਤਾ, ਮਤਲਬ ਉਹਨਾਂ ਨੇ ਤਾਂ ਇੱਥੇ ਤੱਕ ਕਹਿ ਦਿੱਤਾ ਸੀ ਵੀ ਇਹਨੂੰ ਖੋਲ੍ਹੋ ਫਟਾਫਟ। ਫਿਰ ਉਹ ਦੁਬਾਰਾ ਜਦੋਂ ਸਰਕਾਰ ਉੱਥੇ ਗਈ ਤਾਂ ਉਹ ਕਹਿੰਦੇ ਜੀ ਦੇਖ ਲਓ, ਗੱਲ ਕਰ ਲਓ, ਮੀਟਿੰਗਾਂ ਕਰ ਲਓ, ਕਿਸਾਨਾਂ ਨੂੰ ਮਿਲ ਲਓ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਵੀ ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਕੀ ਤੱਥ ਰੱਖੇ ਜਾਂਦੇ ਨੇ। ਕਿਸਾਨ ਤਾਂ ਹਾਲਾਂਕਿ ਪੇਸ਼ ਹੀ ਨਹੀਂ ਹੋ ਰਹੇ, ਉਹ ਤਾਂ ਇੱਕ ਵਕੀਲ ਨੇ ਪ੍ਰਾਈਵੇਟ ਮਤਲਬ ਪੀ I L ਪਾ ਕੇ ਉਹਦੇ ਰਾਹੀਂ ਕੀਤਾ। ਪਰ ਇੱਕ ਗੱਲ ਸਾਰੀ ਦੁਨੀਆ ਨੂੰ ਨਜ਼ਰ ਆ ਰਹੀ ਹੈ ਕਿ ਇੱਕ ਇਲੈਕਟਿਡ ਸਰਕਾਰ ਨੇ ਇੱਕ ਨੈਸ਼ਨਲ ਹਾਈਵੇ, ਜਿਹੜਾ ਅੱਜ ਨਹੀਂ ਹਾਈਵੇ ਬਣਿਆ, ਜੀ ਟੀ ਰੋਡ ਹੈ ਉਹ ਸ਼ੇਰਸ਼ਾਹ ਸੂਰੀ ਦੇ ਟਾਈਮ ਦੀ, ਉਹਨੂੰ ਰੋਕਿਆ ਹੋਇਆ ਹੈ। ਲੋਕ ਤੜਫ ਰਹੇ ਨੇ, ਦਵਾਈਆਂ ਕੰਨੋਂ ਮੌਤਾਂ ਹੋ ਰਹੀਆਂ ਨੇ ਲੋਕਾਂ ਦੀਆਂ, ਔਰ ਉਹ ਇਸ ਗੱਲ ਤੇ ਪੋਲੀਟਿਕਸ ਹੋ ਰਹੀ ਹੈ ਕਿ ਆਲੇ ਦੁਆਲੇ ਦੇ ਪੱਚੀ ਤੀਹ ਪਿੰਡ ਦੇ ਲੋਕ ਜਿਹੜੇ ਦੁਖੀ ਨੇ ਉਹ ਕਿਸਾਨਾਂ ਦੇ ਗਲ ਪੈ ਜਾਣ, ਇਕੱਠੇ ਕਰਕੇ ਉਹਨਾਂ ਨੂੰ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਸੇ ਨੂੰ ਦਿਖਦਾ ਹੀ ਨਹੀਂ ਇਹ, ਨਾ ਮੀਡੀਏ ਨੂੰ, ਨਾ ਇਹ ਸਰਕਾਰਾਂ ਨੂੰ, ਨਾ ਇਹ ਜੁਡੀਸ਼ਰੀ ਨੂੰ, ਕਿ ਇੱਕ ਸਰਕਾਰ ਕੰਧ ਕਰਕੇ ਬੈਠੀ ਹੈ ਹਾਈਵੇ ਦੇ ਉੱਪਰ, ਪਰ ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਜੀ ਕਿਸਾਨਾਂ ਨੂੰ ਸਮਝਾਓ, ਕਿਸਾਨਾਂ ਨੂੰ ਦੱਸੋ। ਉਹ ਮਤਲਬ ਕਿਸਾਨ ਇਹ 'ਚ ਕੀ ਸਮਝਣ, ਉਹਨਾਂ ਨੇ ਤਾਂ ਕੰਧ ਨਹੀਂ ਕਰੀ ਹੋਈ। ਉਹ ਇਹ ਵੱਖਰੀ ਗੱਲ ਹੈ ਕਿ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਸਰਕਾਰ ਨੇ ਆਪਣੀ ਸਿਆਸਤ ਦੇ ਵਿੱਚ ਫਸਾ ਲਿਆ, ਗਲਤ ਟਾਈਮ ਤੇ ਮੋਰਚਾ ਲਾ ਲਿਆ, ਇਹਦੇ ਤੇ ਕਿਸੇ ਦੇ ਮਤਭੇਦ ਹੋ ਸਕਦੇ ਨੇ। ਫਿਰ ਵਪਾਰੀਆਂ ਨੂੰ ਚੱਕਿਆ ਗਿਆ ਉਹਨਾਂ ਦੇ ਖਿਲਾਫ। ਮਤਲਬ ਇਹ ਸਮਝ ਨਹੀਂ ਆਉਂਦੀ ਗੱਲ ਕਿ ਕੋਰਟਾਂ ਨੂੰ ਵੀ ਇਹ ਬਿਲਕੁਲ ਜਾਂ ਤਾਂ ਕੋਈ ਜਾਣਕਾਰੀ ਨਹੀਂ ਹੈ, ਪਰ ਜਿਹੜਿਆਂ ਨੇ ਉਹਨਾਂ ਤੇ ਜ਼ੁਲਮ ਕੀਤਾ ਸੀ ਪਿੱਛੇ, ਮਤਲਬ ਪੰਦਰਾਂ ਅਗਸਤ ਦੇ ਲਈ, ਉਹਨਾਂ ਪੁਲਿਸ ਵਾਲਿਆਂ ਦੇ, ਸਰਕਾਰ ਹੈ ਜਿਹੜੀ ਹਰਿਆਣੇ ਦੀ, ਉਹ ਤਾਂ ਉਹਨਾਂ ਨੂੰ ਮੈਡਲ ਦਵਾਉਣਾ ਚਾਹੁੰਦੀ ਸੀਗੀ, ਉਹ ਤਾਂ ਚਲੋ ਨਹੀਂ ਹੋ ਸਕਿਆ ਉਸ ਤਰੀਕੇ ਦੇ ਨਾਲ। ਮਤਲਬ ਹਰਿਆਣਾ ਸਰਕਾਰ ਦਾ ਅੱਜ ਵੀ ਤੇ ਪਹਿਲੇ ਮੋਰਚੇ ਦੌਰਾਨ ਵੀ ਇਹ ਰਿਕਾਰਡ ਹੈ ਕਿ ਉਹਨਾਂ ਨੇ ਥਾਂ ਥਾਂ ਤੇ ਟੋਏ ਪੱਟੇ, ਥਾਂ ਥਾਂ ਦੇ ਉੱਪਰ ਟਿੱਪਰ ਖੜਾਏ, ਥਾਂ ਥਾਂ ਦੇ ਉੱਪਰ ਜਿਹੜੀ ਸਰਕਾਰੀ ਜਿਹੜੀ ਮਤਲਬ ਸੰਪਤੀ ਹੈ ਉਹਨੂੰ ਨੁਕਸਾਨ ਪਹੁੰਚਾਇਆ। ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਕਿ ਇਹਦੇ ਤੇ ਇੱਕ ਬਕਾਇਦਾ ਕਮੇਟੀ ਬਣਾ ਕੇ, ਐਸ I T ਬਣਾ ਕੇ, ਕਮਿਸ਼ਨ ਬਣਾ ਕੇ ਪਿਛਲੇ ਮੋਰਚੇ ਦਾ ਵੀ ਹੁਣ ਦਾ ਵੀ ਇਹ ਤੈਅ ਕਰਨਾ ਚਾਹੀਦਾ ਹੈ ਕਿ ਰਾਤੋਂ ਰਾਤ ਕੰਧਾਂ ਕਰ ਦਿੰਦੇ ਨੇ ਸੜਕਾਂ ਦੇ ਵਿੱਚ, ਇਸ ਤਰ੍ਹਾਂ ਤਾਂ ਅੰਗਰੇਜ਼ ਵੀ ਨਹੀਂ ਸੀ ਕਰਦੇ। ਮਤਲਬ ਕਿੱਥੋਂ ਫੰਡ ਆਉਂਦਾ, ਕਿਹੜੇ ਅਫਸਰ ਜ਼ਿੰਮੇਵਾਰ ਨੇ, ਉਹਨਾਂ ਦੀ ਕੋਈ ਜਵਾਬਦੇਹੀ ਹੋਣੀ ਚਾਹੀਦੀ ਹੈ ਇਸ ਚੀਜ਼ ਦੇ ਉੱਪਰ। ਅੱਜ ਜਿਹੜੀ ਮੀਟਿੰਗ ਹੋਈ ਹੈ ਕਿਸਾਨਾਂ ਨੇ ਤਾਂ ਉਹ 'ਚ ਬਾਕਾਇਦਾ ਸਾਫ਼ ਕਿਹਾ, ਉਹ ਕਹਿੰਦੇ ਅਸੀਂ ਤਾਂ ਆਉਣਾ ਨਹੀਂ ਸੀ, ਅਸੀਂ ਤਾਂ ਸੁਪਰੀਮ ਕੋਰਟ 'ਚ ਗਏ ਹੀ ਨਹੀਂ, ਅਸੀਂ ਤਾਂ ਪਾਰਟੀ ਵੀ ਨਹੀਂ ਹਾਂ, ਅਸੀਂ ਤਾਂ ਇਸ ਕਰਕੇ ਆ ਗਏ ਕਿਉਂਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ। ਪਰ ਉਹਦੇ 'ਚ ਹੋਣਾ ਕੀ ਸੀਗਾ? ਸਰਕਾਰ ਨੇ ਕੰਧ ਕੀਤੀ ਹੋਈ ਹੈ, ਕਿਸਾਨ ਵਿਚਾਰੇ ਕੀ ਕਰਨਗੇ ਮੀਟਿੰਗ 'ਚ ਆ ਕੇ? ਬੇਸਿੱਟਾ ਰਹਿਣੀ ਹੋਈ ਸੀ। ਇਹੋ ਜਿਹੀਆਂ ਚਾਹੇ ਸੌ ਮੀਟਿੰਗਾਂ ਕਰ ਲੈਣ, ਹੁਣ ਵੀ ਉਹਨਾਂ ਨੇ ਕਿਹਾ ਵੀ ਹੋਰ ਮੀਟਿੰਗ ਕਰਾਂਗੇ, ਉਹਦਾ ਕੋਈ ਮਤਲਬ ਨਹੀਂ ਬਣਦਾ। ਮਤਲਬ ਫੈਸਲਾ ਪੋਲੀਟੀਸ਼ੀਅਨਸ ਨੇ ਕੀਤਾ ਹੈ, ਪੁਲਿਸ ਅਫਸਰਾਂ ਨੂੰ ਵੀ ਐਵੇਂ ਜ਼ਲੀਲ ਕਰ ਰਹੇ ਨੇ, ਕਿਸਾਨਾਂ ਨੂੰ ਵੀ। ਉਹ ਤਾਂ ਉਹ ਤਾਂ ਵਿਚਾਰੇ ਡਿਸੀਜਨ ਨਾ ਪੁਲਿਸ ਲੈ ਸਕਦੀ ਹੈ ਨਾ ਕਿਸਾਨ ਲੈ ਸਕਦੇ ਨੇ, ਉਹ ਤਾਂ ਪੋਲੀਟੀਕਲ ਡਿਸੀਜਨ ਹੈ, ਹਰਿਆਣੇ ਦੀ ਗੌਰਮੈਂਟ ਹੈ, ਉਹ ਮਤਲਬ ਆਪਣੀ ਕੰਧ ਢਾਹੇ ਪਾਸੇ ਕਰੇ। ਉਹ ਕਿਸਾਨਾਂ ਤੋਂ ਅਸਲ 'ਚ ਲਿਖਾ ਕੇ ਲੈਣਾ ਚਾਹੁੰਦੇ ਨੇ ਵੀ ਜੇ ਅਸੀਂ ਖੋਲ੍ਹ ਵੀ ਦਿਆਂਗੇ ਤੁਸੀਂ ਦਿੱਲੀ ਨਹੀਂ ਜਾਓਗੇ। ਕੋਈ ਮਤਲਬ ਹੈ ਇਸ ਗੱਲ ਦਾ? ਹੱਕ ਹੈ ਉਹਨਾਂ ਦਾ ਪ੍ਰੋਟੈਸਟ ਕਰਨਾ, ਉਹ ਮਤਲਬ ਜਾਇਜ਼ ਮੰਗਾਂ ਤੁਸੀਂ ਕਹਿ ਰਹੇ ਹੋ, ਆਪਣੇ ਮੈਨੀਫੈਸਟੋ 'ਚ ਲਿਖੀ ਬੈਠੇ ਹੋ ਤੁਸੀਂ। ਮਤਲਬ ਇਹ ਆਪਣੇ ਆਪ 'ਚ ਮਾਡਰਨ ਹਿਸਟਰੀ ਦੇ ਵਿੱਚ ਮੈਂ ਸਮਝਦਾ ਇਹ ਆਪਣੇ ਆਪ 'ਚ ਬੜੀ ਅਜੀਬ ਗੱਲ ਹੈ, ਬਾਕੀ ਦੁਨੀਆ 'ਚ ਨਹੀਂ ਜਾ ਰਹੀ ਮੀਡੀਆ ਦੇ ਵਿੱਚ, ਕਿਤੇ ਨਹੀਂ ਇਸ ਤਰ੍ਹਾਂ ਹੁੰਦਾ ਕਿ ਇਲੈਕਟਿਡ ਗੌਰਮੈਂਟ ਇੱਕ ਨੈਸ਼ਨਲ ਹਾਈਵੇ ਨੂੰ ਰੋਕ ਕੇ ਬੈਠੀ ਹੈ ਤੇਰਾਂ ਫਰਵਰੀ ਤੋਂ ਬਾਅਦ, ਔਰ ਇੱਥੇ ਸਾਡੇ ਹਾਈਵੇ ਬਣਾਉਣ ਖਾਤਰ ਗਡਕਰੀ ਸਾਹਿਬ ਚਿੱਠੀਆਂ ਲਿਖ ਰਹੇ ਨੇ।
ਕਿ ਜੀ ਤੁਸੀਂ ਮਤਲਬ ਸਾਨੂੰ ਅਸੀਂ ਪ੍ਰੋਜੈਕਟ ਕਰ ਦਾਂਗੇ, ਤੁਸੀਂ ਜਿਹੜੇ ਪਹਿਲਾਂ ਬਣੇ ਹੋਏ ਹਾਈਵੇ ਨੇ ਉਹ ਚਾਲੂ ਤਾਂ ਕਰ ਲਓ ਤੁਸੀਂ, ਤੁਹਾਡੀ ਪਾਰਟੀ ਦੀ ਗੌਰਮੈਂਟ ਉਹਨੂੰ ਰੋਕ ਰਹੀ ਹੈ।
ਬਿਲਕੁਲ। ਹੂੰ
ਮਤਲਬ ਬੜੀ ਅਜੀਬ ਲੱਗਦੀ ਹੈ ਗੱਲ, ਔਰ ਕੋਈ ਮੈਂ ਹੈਰਾਨ ਹਾਂ ਕਿ ਕੋਈ ਇਸ ਇਸ਼ੂ ਨੂੰ ਈਵਨ ਕਿਸਾਨ ਵੀ ਇੰਨੀ ਇਫੈਕਟਿਵਲੀ ਨਹੀਂ ਚੱਕ ਰਹੇ।
ਹੂੰ
ਮਤਲਬ ਮੀਡੀਆ ਉੱਥੇ ਜਾ ਕੇ ਕੰਧਾਂ ਸਾਰੀ ਦੁਨੀਆ ਨੂੰ ਹੋਈਆਂ ਹੋਈਆਂ ਦਿਖ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਡਰੋਨਸ ਲਿਆਂਦੇ ਗਏ, ਜੋ ਕੁਛ ਕੀਤਾ ਗਿਆ ਉਹ ਸਭ ਦੇ ਸਾਹਮਣੇ ਹੈ।
ਹੂੰ ਹੂੰ ਹੂੰ
ਮਤਲਬ ਬਾਕੀ ਲੋਕਾਂ ਨੂੰ ਵੀ ਇਹ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਜੀ ਤੁਹਾਡੇ ਕਸ਼ਟ ਦਾ ਕਾਰਨ ਇਹ ਕਿਸਾਨ ਨੇ ਜਿਹੜੇ ਇੱਥੇ ਬੈਠੇ ਨੇ।
ਹੂੰ ਹੂੰ
ਕੋਈ ਮਤਲਬ ਬਣਦਾ ਇਸ ਗੱਲ ਦਾ? ਉਹ ਸਾਈਡ ਦੇ ਉੱਪਰ ਬੈਠੇ ਨੇ ਉਹ,
ਬਿਲਕੁਲ।
ਮਤਲਬ ਉਹ ਜੇ ਉਹਨਾਂ ਦੀ ਇੰਨੀ ਸ਼ਕਤੀ ਹੋਵੇ ਵੀ ਉਹ ਨੈਸ਼ਨਲ ਹਾਈਵੇ ਬੰਦ, ਫਿਰ ਤਾਂ ਉਹ ਦਿੱਲੀਓਂ ਚਲੇ ਜਾਂਦੇ, ਉਹਨਾਂ ਦੀ ਉਨੀ ਸ਼ਕਤੀ ਨਹੀਂ ਹੈ।
ਹੂੰ ਹੂੰ
ਮਤਲਬ ਬੜੀ ਅਜੀਬ ਪੋਲੀਟਿਕਸ ਹੋ ਰਹੀ ਹੈ ਇਹਦੇ ਤੇ। ਪੰਜਾਬ ਸਰਕਾਰ ਵੀ ਸ਼ਾਮਲ ਹੈ, ਹਰਿਆਣਾ ਸਰਕਾਰ ਵੀ ਸ਼ਾਮਲ ਹੈ, ਪਰ ਕੋਈ ਕੋਈ ਇਹਦੇ ਉੱਪਰ ਮਤਲਬ ਰੈਸ਼ਨਲ ਵਿਊ ਨਹੀਂ ਲੈ ਰਿਹਾ ਕਿ ਕਿਉਂ ਰੋਕਿਆ ਹੋਇਆ ਹਾਈਵੇ।
ਹੂੰ ਕਿਉਂ ਰੁਕਿਆ ਹੈ? ਬਿਲਕੁਲ। ਹੁਣ ਇਹਦਾ ਕੋਈ ਹੱਲ ਕੀ ਹੈ? ਹੱਲ ਨਿਕਲੂਗਾ ਜਾਂ ਨਹੀਂ? ਇਹ ਤਾਂ ਹੱਲ ਤਾਂ ਫਿਰ ਸਰਕਾਰਾਂ ਹੀ ਕੱਢ ਸਕਦੀਆਂ ਨੇ ਇਹ, ਜਾਂ ਫਿਰ ਕਹਿੰਦੇ ਹੋਣੇ ਆ ਕਿ ਭਾਈ ਅਸੀਂ ਖੋਲ੍ਹ ਦਿੰਦੇ ਹਾਂ, ਤੁਸੀਂ ਅੱਗੇ ਨਾ ਆਇਓ, ਤੇ ਫਿਰ ਕਿਸਾਨ ਆਪਣੀ ਗੱਲ ਤੇ ਬਜਿੱਦ ਹੋਣਗੇ।
ਦੇਖੋ ਦੇਖੋ ਗੱਲ ਇਹ ਹੈ ਵੀ ਕਿਸਾਨਾਂ ਦਾ ਪ੍ਰੋਟੈਸਟ ਕਰਨਾ ਉਹਨਾਂ ਦਾ ਹੱਕ ਹੈ।
ਹੂੰ
ਨੈਸ਼ਨਲ ਹਾਈਵੇ ਰੋਕਣਾ ਜਿਹੜਾ ਸਰਕਾਰ ਦਾ ਕੋਈ ਹੱਕ ਨਹੀਂ, ਨਾ ਕਿਸਾਨਾਂ ਦਾ ਹੱਕ ਹੈ।
ਹੂੰ
ਪਰ ਇਹਦੇ ਉੱਪਰ ਜੋ ਨੁਕਸਾਨ ਹੋਇਆ ਉੱਥੇ ਅੰਬਾਲੇ ਦੀ ਮਾਰਕੀਟ ਖਤਮ ਹੋ ਗਈ ਹੈ ਸਾਰੀ ਦੀ ਸਾਰੀ। ਪੱਚੀ ਤੀਹ ਪਿੰਡਾਂ ਦੇ ਲੋਕ, ਮਤਲਬ ਇਸ ਤਰ੍ਹਾਂ ਦੇ ਵੀ ਕੇਸ ਨੇ ਸੁਖਵਿੰਦਰ ਜੀ ਕਿ ਲੋਕ ਦਵਾਈ ਦੇ ਪੱਖੋਂ ਮਤਲਬ ਡੈਥ, ਮੌਤਾਂ ਹੋ ਗਈਆਂ ਹੁੰਦੀਆਂ, ਨਹੀਂ ਜਾ ਸਕੇ ਉਹ ਜਿਹੜੇ ਡਿਪੈਂਡੈਂਟ ਨੇ ਉੱਧਰਲੇ ਪਾਸੇ।
ਹੂੰ ਹੂੰ
ਮਤਲਬ ਬਹੁਤ ਹੀ ਮੈਂ ਸਮਝਦਾ ਵੀ ਨਿਰਦਈ ਕਿਸਮ ਦਾ ਇਹ ਤਰੀਕਾ ਹੈ।
ਹੂੰ
ਇਹ ਖੋਲ੍ਹ ਦੇਣਾ ਚਾਹੀਦਾ, ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਜੇ ਉਹਨਾਂ ਦਾ ਮੋਰਚਾ ਰੋਕਣਾ ਵੀ, ਉਹਨਾਂ ਦੀਆਂ ਮੰਗਾਂ ਮੰਨ ਲਓ, ਉਹ ਕਿਹੜੀ ਕੋਈ ਉਹ ਲਿਫਤਾ ਮੰਗ ਥੋੜ੍ਹੀ ਮੰਗ ਰਹੇ ਨੇ ਵੀ ਸਾਨੂੰ ਮੰਗਲ ਗ੍ਰਹਿ ਥੱਲੇ ਲਿਆ ਕੇ ਦੇ ਦਿਓ।
ਹੂੰ ਮੰਗਾਂ ਮੰਨ। ਹੂੰ ਹੂੰ ਹੂੰ
ਉਹ ਕਹਿ ਰਹੇ ਨੇ ਐਮ ਐਸ ਪੀ ਦਾ ਕਾਨੂੰਨ ਬਣਾ ਦਿਓ, ਔਰ ਸਾਰੀਆਂ ਪਾਰਟੀਆਂ ਨੇ ਆਪਣੇ ਉਹਦੇ 'ਚ ਲਿਖਿਆ ਹੋਇਆ, ਸਾਰੀਆਂ ਪਾਰਟੀਆਂ ਨੇ ਸਵਾਮੀਨਾਥਨ ਦੇ ਗੋਗੇ ਗਾਏ ਹੋਏ ਨੇ, ਕਿਹਾ ਕਿ ਅਸੀਂ ਜੀ ਲਾਗੂ ਕਰਾਂਗੇ ਰਿਪੋਰਟ, ਉਹਦਾ ਹਿੱਸਾ ਹੈ ਉਹ ਰਿਪੋਰਟ ਕਿ ਤੁਸੀਂ ਭਾਈ ਇਹਨੂੰ ਕਾਨੂੰਨੀ ਹੱਕ ਦੇ ਦਿਓ ਕਿ ਐਮ ਐਸ ਪੀ ਕਾਨੂੰਨੀ ਹੱਕ ਬਣ ਗਿਆ ਉਹਨਾਂ ਦਾ, ਗੱਲ ਖਤਮ ਹੋ ਜਾਂਦੀ ਹੈ ਇੰਨੇ ਦੇ ਨਾਲ।
ਹੂੰ ਬਿਲਕੁਲ ਠੀਕ ਹੈ। ਹੂੰ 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 ਜੀ। ਹੂੰ
ਮਤਲਬ ਆਪੇ ਹੀ ਤੁਸੀਂ ਆਪਣੀਆਂ ਸਾਰੀਆਂ ਪਾਰਟੀਆਂ ਨੰਗੀਆਂ ਹੋ ਜਾਂਦੀਆਂ ਨੇ, ਸਾਰੀਆਂ ਨੇ ਲਿਖਿਆ ਹੋਇਆ। ਹੁਣ ਰਾਹੁਲ ਗਾਂਧੀ ਨੇ ਵੀ ਕਹੀ ਇਹ ਗੱਲ ਕਿ ਅਸੀਂ ਕਾਨੂੰਨ ਬਣਾਵਾਂਗੇ ਇਸ ਗੱਲ ਦਾ।
ਹੂੰ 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 ਬਿਲਕੁਲ।
ਉਹ ਤਾਂ ਐਵੇਂ ਉਹਨਾਂ ਨੂੰ ਜ਼ਲੀਲ ਕਰ ਰਹੇ ਨੇ ਵਿਚਾਰਿਆਂ ਨੂੰ, ਕੋਈ ਗੱਲ ਨਹੀਂ ਬਾਤ ਨਹੀਂ, ਮਤਲਬ ਉਹਨੂੰ ਪ੍ਰੋਟੈਸਟ ਉਹਨਾਂ ਦੇ ਉੱਪਰ ਥੋਪਿਆ ਹੋਇਆ ਹੈ।
ਹੂੰ
ਉਹਨਾਂ ਨੇ ਕੀ ਕਰਨ ਜਾਣਾ ਦਿੱਲੀ, ਉਹਨਾਂ ਨੂੰ ਚਾਅ ਹੈ ਉੱਥੇ ਤੇਲ ਫੂਕਣ ਦਾ।
ਹੂੰ ਆ ਮਸਲਾ ਹੱਲ ਕਰ ਦੇਣ।
ਮਤਲਬ ਇਹ ਕਾਨੂੰਨ, ਹਾਂ ਕਾਨੂੰਨ ਬਣਾ ਦੇਣ, ਰਸਤਾ ਖੋਲ੍ਹ ਦੇਣ, ਨਾਲੇ ਲੋਕਾਂ ਨੂੰ ਤੰਗ ਕੀਤਾ ਹੋਇਆ, ਨਾਲੇ ਕਿਸਾਨਾਂ ਨੂੰ ਕੀਤਾ ਹੋਇਆ।
ਹੂੰ ਹੂੰ
ਅਰੇ ਕਿਤੇ ਵੀ ਹਾਈਲਾਈਟ ਨਹੀਂ ਹੋ ਰਹੀ ਗੱਲ ਇਹ।
ਹੂੰ ਹੂੰ ਚਲੋ ਦੇਖਦੇ ਹਾਂ ਕਿ ਹੁਣ ਇਹਦੇ ਵਿੱਚ ਕੀ ਸਿੱਟਾ ਨਿਕਲਦਾ, ਪਰ ਫਿਲਹਾਲ ਸਰਕਾਰਾਂ ਜਿਹੜੀਆਂ ਉਹ ਖਾਨਾ ਪੂਰਤੀ ਕਰ ਰਹੀਆਂ ਨੇ, ਚਾਹੇ ਸੁਪਰੀਮ ਕੋਰਟ ਦੇ ਕਰਕੇ ਕਹਿ ਲਓ, ਚਾਹੇ ਕਿਹਦੇ ਕਰਕੇ, ਪਰ ਠੋਸ ਹੱਲ ਜਿਹੜਾ ਉਹ ਸਰਕਾਰਾਂ ਕੱਢਣ ਦੇ ਲਈ ਜਿਹੜੀਆਂ ਉਹ ਨੀਤ ਉਹਨਾਂ ਦੀ ਹੈ ਨਹੀਂ। ਚਲੋ ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤੇ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.